ਹਾਂਜੀ, ਤੇ ਮੇਰਾ ਨਾਮ ਵੰਸ਼ ਧੀਮਾਨ ਤੇ ਅੱਜ ਜਿੱਦਾਂ ਕਿ ਤੁਹਾਨੂੰ TarnMalhi ਜੀ ਨੇ ਦੱਸਿਆ, ਮੈਂ ਇਹਨਾਂ ਦਾ ਅੱਜ ਇੰਟਰਵਿਊ ਲਵਾਂਗਾ। ਤੇ TarnMalhi ਜੀ, ਪਹਿਲੇ ਤਾਂ ਤੁਸੀਂ ਆਪਣਾ ਬੈਕਗ੍ਰਾਉਂਡ ਦੱਸੋ ਕਿ ਇੰਡੀਆ 'ਚ ਤੁਸੀਂ ਕਿੱਥੋਂ ਮਤਲਬ ਬਿਲੋਂਗ ਕਰਦੇ ਹੋ ਤੇ ਕੀ ਤੁਹਾਡੀ ਸਟੱਡੀ ਹੈ?
ਇੰਡੀਆ ਤੋਂ ਮੈਂ Punjab ਤੋਂ ਬਿਲੋਂਗ ਕਰਦਾ, ਆਪਣਾ ਸ਼ਹਿਰ Kapurthala ਆ। ਸੌਰੀ, ਥੋੜ੍ਹਾ ਜਿਹਾ ਮੈਂ ਹੋ ਰਿਹਾ ਕਿਉਂਕਿ ਇੰਟਰਵਿਊ ਪਹਿਲੀ ਵਾਰੀ ਦੇ ਰਿਹਾ, ਉਹ ਵੀ ਆਪਣੇ ਚੈਨਲ ਤੇ ਆਪ ਇੰਟਰਵਿਊ ਕਰ ਰਿਹਾ।
ਫਸਟ ਟਾਈਮ ਹੋ ਰਿਹਾ ਨਾ ਤੁਹਾਡਾ?
ਤੇ Punjab ਤੋਂ ਬਿਲੋਂਗ ਕਰਦਾ ਬੇਸਿਕਲੀ, Kapurthala ਸ਼ਹਿਰ ਆ ਤੇ ਉੱਥੇ ਨਾਲ ਪਿੰਡ ਲੱਗਦਾ, ਪਿੰਡ ਹਮੀਰਾ, ਉੱਥੋਂ ਮੈਂ ਬਿਲੋਂਗ ਕਰਦਾ।
ਅੱਛਾ, ਠੀਕ ਹੈ ਜੀ।
ਤੇ ਮੈਨੂੰ ਸਾਲ ਹੋ ਗਿਆ ਆਏ ਨੂੰ, ਤੇ ਸਾਲ ਤੋਂ ਉੱਪਰ ਹੀ ਹੋ ਗਿਆ ਆਏ ਨੂੰ ਇੱਥੇ।
ਅੱਛਾ, ਤੇ ਸੋ ਫਾਰ ਜਿੱਦਾਂ ਕਿ ਤੁਹਾਨੂੰ ਇੱਥੇ ਸਾਲ ਦਾ ਐਕਸਪੀਰੀਅੰਸ ਹੋ ਚੁੱਕਿਆ ਹੈ, ਤੇ ਤੁਹਾਡੀ ਆਪਣੀ ਆਡੀਅੰਸ ਨਾਲ ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ।
ਹਾਂਜੀ। ਐਕਸਪੀਰੀਅੰਸ ਵਰੁਣ, ਆਪਾਂ ਗੱਲ ਕਰੀਏ ਐਕਸਪੀਰੀਅੰਸ ਕਾਫੀ ਮਤਲਬ ਅਪਸ ਐਂਡ ਡਾਊਨਸ ਰਹੇ ਆ, ਆਬਵੀਅਸਲੀ ਹਰ ਬੰਦੇ ਦੀ ਲਾਈਫ 'ਚ ਵੀ ਰਹਿੰਦੇ ਆ ਤੇ ਕੋਈ ਵੱਡੀ ਗੱਲ ਨਹੀਂ ਹੈਗੀ।
ਜੀ।
ਇਨੀਸ਼ੀਅਲੀ ਜਦੋਂ ਮੈਂ ਆਇਆ ਸੀ, ਆਪਣੇ ਇੱਥੇ ਅੰਕਲ ਜੀ ਕੋਲ ਆਇਆ ਸੀਗਾ ਤੇ ਉਹਨਾਂ ਨੇ ਕਾਫੀ ਮੈਨੂੰ ਸਪੋਰਟ ਕੀਤਾ ਇਨੀਸ਼ੀਅਲੀ, ਉਹਨਾਂ ਨੇ ਰੱਖਿਆ ਹੈਗਾ।
ਅੱਛਾ।
ਅਦਰਵਾਈਜ਼ ਸਭ ਤੋਂ ਵੱਡਾ ਡਿਫੀਕਲਟ ਟਾਸਕ ਹੁੰਦਾ ਅੱਜ ਦੀ ਡੇਟ 'ਚ ਬੇਸਮੈਂਟ ਲੱਭਣਾ, ਰੂਮ ਲੱਭਣਾ ਬਹੁਤ ਡਿਫੀਕਲਟ ਟਾਸਕ ਆ, ਬਟ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ, ਰੱਖਿਆ ਆਪਣੇ ਕੋਲ, ਹੈ ਨਾ, ਸਾਰਾ ਉਹਨਾਂ ਮੇਰਾ ਕੀਤਾ।
ਮੋਟਰ।
ਜੋ ਮੇਨ ਮੇਰੀ ਸਟਰਗਲ ਸੀ, ਮੇਰੀ ਸੀਗੀ ਜੋਬ ਦੇ ਨਾਲ, ਕਿਉਂਕਿ ਜੋਬ ਲੱਭਣੀ ਪਿਛਲੇ ਸਾਲ ਵੀ ਬਹੁਤ ਡਿਫੀਕਲਟ ਸੀਗਾ, ਠੀਕ ਆ। ਤੇ ਬਟ ਜਦੋਂ ਮੈਂ ਆਇਆ ਸੀ ਉਦੋਂ ਫਿਰ ਵੀ ਥੋੜ੍ਹੀ ਅਪੋਰਚੁਨਿਟੀ ਸੀਗੀਆਂ, ਕੰਮ ਕੁਮ ਮਿਲ ਜਾਂਦਾ ਸੀਗਾ।
ਅੱਛਾ।
ਤੇ ਜੋਬ ਲੱਭਣ 'ਚ ਡਿਫੀਕਲਟੀ ਹੋਈ, ਇੱਦਾਂ ਨਹੀਂ ਕਿ ਕੰਮ ਮੈਨੂੰ ਮਿਲਿਆ ਨਹੀਂ, ਕੰਮ ਮਿਲਦਾ ਰਿਹਾ ਵਿੱਚ ਵਿੱਚ, ਕਦੀ ਇੱਕ ਅੱਧੀ ਸ਼ਿਫਟ ਮਿਲ ਗਈ, ਫਿਰ ਛੁੱਟ ਜਾਂਦਾ ਸੀ ਕੰਮ, ਫਿਰ ਮਿਲ ਗਿਆ, ਕਿਸੇ ਏਜੰਸੀ ਨੇ ਇੱਕ ਦੋ ਸ਼ਿਫਟਾਂ ਦੇ ਦਿੱਤੀਆਂ।
ਹੂੰ।
ਫਿਰ ਕਾਲਜ ਦਾ ਸਕੈਜੂਲ ਵੀ ਇੱਦਾਂ ਹੀ ਸੀ ਤੇ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ ਸੀਗਾ, ਬਟ ਟਾਈਮ ਦੇ ਨਾਲ ਥੋੜ੍ਹਾ ਜਿਹਾ ਬੈਟਰ ਹੁੰਦੀਆਂ ਗਈਆਂ ਚੀਜ਼ਾਂ। ਜੋਬ ਜ਼ਰੂਰ ਮਤਲਬ ਮੈਨੂੰ ਮਿਲ ਗਈ, ਠੀਕ ਆ, ਬਾਬੇ ਦੀ ਕਿਰਪਾ ਨਾਲ। ਇੱਕ ਟਾਈਮ 'ਤੇ ਤਾਂ ਮੈਂ ਗਿਵ ਅਪ ਕਰਨ ਦਾ ਸੋਚ ਲਿਆ ਸੀ ਕਿ ਸ਼ਾਇਦ ਮੈਂ ਬਣਿਆ ਹੀ ਨਹੀਂ ਇਹਨਾਂ ਚੀਜ਼ਾਂ ਦੇ ਲਈ।
ਅੱਛਾ। ਸਾਰਿਆਂ ਦਾ ਇਹ ਇੱਕ ਪੁਆਇੰਟ ਆਉਂਦਾ।
ਹਾਂ, ਮਤਲਬ ਇੱਕ ਪੁਆਇੰਟ ਹੁੰਦਾ ਨਾ ਬੰਦੇ ਦੀ ਲਾਈਫ 'ਤੇ, ਬੰਦਾ ਸੋਚ ਲੈਂਦਾ, ਮਤਲਬ ਮੈਂਟਲੀ ਬੰਦਾ ਨਾ ਕਹਿੰਦਾ ਵੀ ਯਾਰ ਗਿਵ ਅਪ ਕਰਨਾ।
ਹਾਂਜੀ। ਹੂੰ।
ਮੈਂ ਉਸ ਪੁਆਇੰਟ 'ਤੇ ਪਹੁੰਚ ਗਿਆ ਸੀ ਆਪਣੀ ਲਾਈਫ ਦੇ ਵਿੱਚ ਕਿ ਮੈਂ ਕਿਹਾ ਬਸ ਹੁਣ ਨਹੀਂ ਹੋ ਰਿਹਾ ਹੈਗਾ, ਮੈਂ ਕਿਹਾ ਪਰਮਾਤਮਾ ਹੁਣ ਤੇਰੇ ਹੱਥ ਹੀ ਆ।
ਨਹੀਂ ਹੋ ਰਿਹਾ।
ਤੇ ਉਹ ਜਦੋਂ ਮੈਂ ਉਹਨੂੰ ਦਿਲੋਂ ਇੰਨੀ ਗੱਲ ਕਹੀ ਨਾ ਵੀ ਪਰਮਾਤਮਾ ਤੇਰੇ ਹੱਥ ਆ, ਉਹਨੇ ਇੰਨੀ ਸੁਣੀ, ਉਸ ਤੋਂ ਬਾਅਦ ਉਹਨੇ ਖੁਦ ਕੀਤਾ, ਉਸ ਤੋਂ ਬਾਅਦ ਮੈਂ ਕੁਛ ਨਹੀਂ ਕੀਤਾ।
ਅੱਛਾ, ਤੇ ਤੁਹਾਡੀ ਮਤਲਬ ਕਿ ਫਸਟ ਜੋਬ ਜਿਹੜੀ ਸੀਗੀ, ਉਹ ਕਿਸ ਚੀਜ਼ ਦੇ ਰਿਲੇਟਡ ਸੀਗੀ ਤੁਹਾਡੀ ਫਸਟ ਜੋਬ?
ਤੇ ਸੋ ਮੇਰੀ ਫਸਟ ਜੋਬ ਸੀਗੀ ਆਪਣਾ ਇੱਥੇ ਰੈਸਟੋਰੈਂਟ ਆ ਪੀਜ਼ਾ ਪੀਜ਼ਾ, ਉੱਥੇ ਸੀਗੀ।
ਅੱਛਾ।
ਤੇ ਉੱਥੇ ਮੈਂ ਸਿਰਫ 4 ਤੋਂ 5 ਦਿਨ ਹੀ ਹਾਰਡਲੀ ਕੰਮ ਕੀਤਾ ਆ।
ਅੱਛਾ, ਤੇ ਕੀ ਵਜ੍ਹਾ ਰਹੀ ਕਿ ਤੁਸੀਂ ਸਿਰਫ 4 ਤੋਂ 5 ਦਿਨ ਹੀ ਉੱਥੇ ਮਤਲਬ ਕੀ ਕੰਮ ਕੀਤਾ?
ਤੇ ਇਹ ਹੁਣ ਥੋੜ੍ਹਾ ਹੋ ਜਾਣਾ ਕੰਟਰੋਵਰਸ਼ੀਅਲ ਜਿਹਾ। ਵਜ੍ਹਾ ਇੱਦਾਂ ਹੀ ਸੀਗੀ ਵੀ ਮਤਲਬ ਨਾ ਕਿ ਕੰਮ ਉਹਨੇ ਮੈਨੂੰ ਕਿਹਾ ਸੀ ਜਿਹੜਾ ਓਨਰ ਸੀਗਾ ਹੈਗਾ ਵੀ ਚਲੋ ਬੇਸਿਕ ਆਪਾਂ ਦੇ ਇੰਨਾ ਮੈਂ ਡਿਟੇਲ 'ਚ ਨਹੀਂ ਜਾਣਾ ਹੈਗਾ, ਕਿ ਗੱਲ ਇਹ ਸੀਗੀ ਕਿ ਉਹ ਪੈਸੇ ਨਹੀਂ ਸੀ ਦੇ ਰਿਹਾ।
ਹਾਂ,
ਹੀ ਵਾਸ ਟਰਾਈਂਗ ਟੂ ਮਤਲਬ ਵੇਜ ਥੈਫਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, because ਮੈਂ ਨਿਊ ਕਮਰ ਸੀ ਇੱਥੇ, 10 ਦਿਨ ਹੋਏ ਸੀ ਮੈਨੂੰ ਆਏ ਨੂੰ।
ਪੈਸੇ ਨਹੀਂ ਦੇ ਰਹੇ ਸੀ। ਹੂੰ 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 ਹੂੰ।
ਤੇ ਮੈਨੂੰ ਉਹਨੇ ਕਿਹਾ ਵੀ ਹਾਂ, ਕਹਿੰਦਾ ਕਿ ਇਹ ਟ੍ਰੇਨਿੰਗ ਦੇ ਪੈਸੇ ਨਹੀਂ ਦਿੰਦੇ।
ਫਾਇਦਾ ਚੱਕਦੇ ਨੇ।
ਮੈਂ ਕਿਹਾ ਓਕੇ।
ਅੱਛਾ।
ਮੈਂ ਸਾਰਿਆਂ ਨੂੰ ਪੁੱਛਿਆ, ਕਹਿੰਦੇ ਵੀ ਕੰਮ ਮਿਲ ਰਿਹਾ, ਤੂੰ ਕਰ ਲੈ, ਇੱਥੇ ਕੰਮ ਬਹੁਤ ਔਖਾ ਮਿਲਦਾ।
ਹਾਂ।
ਮੈਂ ਕਿਹਾ ਓਕੇ। ਮੈਂ 4-5 ਦਿਨ ਕੰਮ ਕੀਤਾ, ਉਸ ਤੋਂ ਬਾਅਦ ਮੈਂ ਕਿਹਾ ਵੀ ਅੰਕਲ ਮੈਂ ਸਟੂਡੈਂਟ ਆ ਇੰਟਰਨੈਸ਼ਨਲ, ਮੇਰਾ ਇੱਥੇ ਸਰਵਾਈਵ ਕਰਨਾ ਡਿਫੀਕਲਟ ਆ, ਮੈਨੂੰ ਭਾਵੇਂ ਥੋੜ੍ਹੇ ਪੈਸੇ ਦੇ ਦਿਓ ਬਟ ਦੋ ਐਟਲੀਸਟ, ਕਿਉਂਕਿ ਮੈਨੂੰ ਇੱਕ ਮੋਟੀਵੇਸ਼ਨ ਰਵੇ ਵੀ ਮੈਂ ਕੁਛ ਕਰ ਰਿਹਾ, ਮੈਂ ਕੰਮ 'ਤੇ ਜਾਂਦਾ ਨਾ, ਮੈਨੂੰ ਕੁਛ ਆਵੇ।
ਹੂੰ, ਪਰ ਟ੍ਰੇਨਿੰਗ ਦੇ। ਹਾਂ।
ਕਹਿੰਦਾ ਪੈਸੇ ਤਾਂ ਨਹੀਂ ਦੇ ਸਕਦੇ ਟ੍ਰੇਨਿੰਗ ਦੇ ਉੱਪਰ, ਉਹ ਵੀ ਇਹ ਟ੍ਰੇਨਿੰਗ ਵਾਲੇ ਬੰਦੇ ਨੂੰ ਤਾਂ ਨਹੀਂ ਪੈਸੇ ਦਿੰਦੇ ਭਾਵੇਂ ਤੂੰ।
ਹੂੰ।
ਮੈਂ ਕਿਹਾ ਵੀ ਚਲੋ ਇੱਦਾਂ ਕਰੋ, ਤੁਸੀਂ ਨਹੀਂ ਦੇਣੇ, ਮੈਂ ਤੁਹਾਡੇ ਨਾਲ ਕੰਮ ਨਹੀਂ ਕਰਨਾ, ਇੱਥੇ ਟ੍ਰੇਨਿੰਗ ਪੇਡ ਹੁੰਦੀ ਹੈ, ਇਲੀਗਲ ਆ। ਮੈਂ ਕਿਹਾ ਤੁਸੀਂ do one thing, ਜਿੰਨੇ ਘੰਟੇ ਮੈਂ ਲਾਏ ਓਨੇ ਦੇ ਮੈਨੂੰ ਪੈਸੇ ਦੇ ਦਿਓ, ਠੀਕ ਆ।
ਹਾਂ, ਨਹੀਂ ਦਿੱਤੇ ਉਹਨਾਂ ਨੇ।
ਕਹਿੰਦਾ ਤੂੰ ਭਾਵੇਂ 200 ਘੰਟੇ ਲਾਏ ਹੁੰਦੇ ਮੈਂ ਤੈਨੂੰ ਤਾਂ ਨਾ ਦਿੰਦਾ, ਤੂੰ ਤਾਂ ਲਾਏ ਹਜੇ 16 ਕਿ 17 ਘੰਟੇ ਆ।
ਅੱਛਾ।
ਮੈਂ ਫੋਨ ਕੱਟਤਾ। ਉਸ ਤੋਂ ਬਾਅਦ ਮੈਂ ਇੱਦਾਂ ਟਿਕਟੋਕ 'ਤੇ ਵੀਡੀਓ ਬਣਾ ਕੇ ਪਾਤੀ ਹੈਗਾ, ਮੈਨੂੰ ਖੁਦ ਨੂੰ ਮੈਂ ਆਪਣੇ ਸੈਂਸਿਸ 'ਚ ਨਹੀਂ ਸੀ ਹੈਗਾ, ਕਿਉਂਕਿ ਪਰਮਾਤਮਾ ਹੀ ਕਈ ਵਾਰੀ ਕਰਾਉਂਦਾ।
ਹੂੰ ਹੂੰ ਹੂੰ।
ਅਤੇ ਮੈਂ ਵੀਡੀਓ ਬਣਾ ਕੇ ਪਾਤੀ ਟਿਕਟੋਕ 'ਤੇ, ਵੀਡੀਓ ਵਾਇਰਲ ਹੋ ਗਈ।
ਉਹ।
ਉਹ ਵੀਡੀਓ ਦੇ 8 ਘੰਟੇ 1.5 ਲੱਖ ਵਿਊ ਸੀਗੇ। ਅਤੇ ਉਹਦੇ ਬਾਅਦ ਮੈਨੂੰ ਕਾਲ ਮੈਸੇਜ ਆਉਣ ਲੱਗ ਪਏ, ਤੁਸੀਂ ਵੀਡੀਓ ਕਿਉਂ ਪਾਈ, ਤੁਸੀਂ ਬਹਿ ਕੇ ਗੱਲ ਕਰ ਲੈਣੀ ਸੀ, ਜਿੰਨੇ ਪੈਸੇ ਚਾਹੀਦੇ ਸੀ ਮੈਂ ਤੁਹਾਨੂੰ ਪੈਸੇ ਦਿੰਦਾ, ਜੇ ਉਹ ਸਭ ਕੁਝ।
ਅੱਛਾ ਅੱਛਾ
ਉਸ ਤੋਂ ਬਾਅਦ ਸੈਟਲਮੈਂਟ ਹੋ ਗਈ ਸੀ, ਬਾਅਦ ਚੋਂ ਕਲੋਜ਼ ਹੋ ਗਿਆ ਸੀ ਉਹ ਸਭ ਕੁਝ, ਬਟ ਉਹ ਵੇਜ ਥੈਫਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਅੱਛਾ। ਤੇ ਇੱਦਾਂ ਵੀ ਹੋ ਜਾਂਦਾ ਹੈ ਕਿ ਮਤਲਬ ਕਿ ਜੇ ਤੁਸੀਂ ਵੀ ਕਿਸੇ ਜੋਬ ਦੇ ਅੰਡਰ ਹੋ ਤੇ ਤੁਸੀਂ ਟ੍ਰੇਨਿੰਗ ਕਰ ਰਹੇ ਹੋ ਇਸ ਵੇਲੇ, ਤੇ ਇਹ ਬਹੁਤ ਜ਼ਰੂਰੀ ਹੈ ਕਿ ਉਹ ਤੁਹਾਨੂੰ ਪੇ ਕਰਨ।
ਹਾਂ, ਇਹ ਇੱਥੇ ਓਨਟਾਰੀਓ ਦੇ ਵਿੱਚ, I think not only Ontario, ਪੂਰੇ Canada ਦੇ ਵਿੱਚ ਲੀਗਲ ਆ, ਟ੍ਰੇਨਿੰਗ ਦੇ ਪੈਸੇ ਪੇ ਕਰਨੇ ਹੁੰਦੇ ਆ। ਕੋਈ ਵੀ ਤੁਹਾਨੂੰ ਇਹ ਕਹਿ ਰਿਹਾ ਕਿ ਅਸੀਂ ਟ੍ਰੇਨਿੰਗ ਦੇ ਪੈਸੇ ਨਹੀਂ ਦਿੰਦੇ, it is illegal.
Illegal.
ਤੁਹਾਡਾ ਰਾਈਟ ਆ being as an international student ਜਾਂ ਇੱਥੋਂ ਦੇ ਤੁਸੀਂ ਸਿਟੀਜ਼ਨ ਹੋ ਜਾਂ ਵਾਟ ਐਵਰ ਵੀ ਹੋ, ਜੇ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਨੂੰ ਤਾਂ ਜ਼ਿਆਦਾ ਸੀਰੀਅਸ ਤੁਸੀਂ ਇਸ ਚੀਜ਼ ਨੂੰ ਲੈ ਕੇ ਚੱਲ ਸਕਦੇ ਹੋ। ਜੇ ਤੁਹਾਨੂੰ ਅਗਲਾ ਬੰਦਾ ਕਹਿ ਰਿਹਾ ਵੀ ਤੁਹਾਨੂੰ ਪੈਸੇ ਨਹੀਂ ਦੇਣੇ, ਉਹ ਇਲੀਗਲ ਆ ਚੀਜ਼, ਤੁਸੀਂ ਉਹਦੇ ਅਗੇਂਸਟ ਆਪਣੀ ਵੋਇਸ ਰੇਜ਼ ਕਰ ਸਕਦੇ ਹੋ।
ਇਲੀਗਲ ਕਰ ਸਕਦੇ ਹੋ। ਤੇ ਚਲੋ ਹੁਣ ਜਿੱਦਾਂ ਕਿ ਇਹ ਤੁਹਾਡਾ ਪਾਥ ਸੀਗਾ ਜੋਬ ਦੇ ਰਿਲੇਟਡ, ਤੇ ਹੁਣ ਆਡੀਅੰਸ ਵੀ ਚਾਹੁੰਦੀ ਹੈ ਕਿ ਤੁਸੀਂ ਜੋ ਤੁਹਾਡੀ ਕਰੰਟ ਜੋਬ ਹੈ ਉਹਦੇ ਵਾਸਤੇ ਤੁਸੀਂ ਕੁਝ ਇਨਫੋਰਮੇਸ਼ਨ ਦਿਵੋ।
ਹੂੰ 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 ਕਰੰਟ ਜੋਬ ਵੈਸੇ ਤਾਂ ਮੇਰੀ ਆਡੀਅੰਸ ਨੂੰ ਪਤਾ ਹੀ ਆ, ਬਟ ਸਟਿਲ ਮੈਂ ਦੱਸ ਦਿੰਦਾ, ਮੈਂ ਐਜ਼ ਅ ਸਿਕਿਉਰਿਟੀ ਗਾਰਡ ਕੰਮ ਕਰਦਾ, ਠੀਕ ਹੈ, ਐਂਡ it's good job, ਠੀਕ ਆ, ਵੀ ਵਧੀਆ ਕੰਮ ਆ, ਇੱਦਾਂ ਦਾ ਨਹੀਂ ਆ ਵੀ ਕੁਛ ਮਤਲਬ ਕਿ ਸਾਰਾ ਦਿਨ ਅਸੀਂ ਕੰਮ ਕਰਨਾ ਹੁੰਦਾ, ਵਧੀਆ ਯੂਨੀਫਾਰਮ ਪਾ ਕੇ ਜਾਈਦਾ, ਵਧੀਆ ਜਗ੍ਹਾ 'ਤੇ ਕੰਮ ਕਰੀਦਾ, it's good. ਉਹੀ ਗੱਲ ਆ ਵੀ ਉਹ ਵੀ ਜੋਬ ਮੈਨੂੰ ਪਰਮਾਤਮਾ ਦੀ ਕਿਰਪਾ ਨਾਲ ਮਿਲੀ ਆ।
ਹੂੰ।
ਮਤਲਬ ਉਹਦੇ 'ਚ ਮੈਂ ਕਹੀ ਜਾਵਾਂ ਕਿ ਮੈਂ ਐਕਚੁਅਲ 'ਚ ਨਾ ਜਦੋਂ ਇੱਥੇ ਆਇਆ ਸੀਗਾ ਤਾਂ ਮੈਂ ਸਿਕਿਉਰਿਟੀ ਗਾਰਡਸ ਨੂੰ ਦੇਖਦਾ ਹੁੰਦਾ, ਮੈਂ ਕਿਹਾ ਯਾਰ ਇਹਨਾਂ ਸਿਕਿਉਰਿਟੀ ਗਾਰਡ, ਮੈਂ ਕਿਹਾ ਇਹਨਾਂ ਦੀ ਟੌਰ ਬੜੀ, ਮੈਂ ਕਿਹਾ ਪੁਲਿਸ ਵਾਲਿਆਂ ਨਾਲੋਂ ਜ਼ਿਆਦਾ ਟੌਰ ਇਹਨਾਂ ਦੀ ਲੱਗਦੀ ਹੈ, ਤੇ ਇੱਕ ਦਿਨ ਇਹਨਾਂ ਵਾਂਗੂ ਬਣਨਾ।
ਹਾਂ,
ਮੈਂ ਆਪਣੇ ਦੋਸਤਾਂ ਨੂੰ ਕਹਿਣਾ, ਮੇਰੇ ਦੋਸਤ ਕਹਿਣਾ ਹੈ ਪਾਗਲ ਬੰਦਾ ਸਿਕਿਉਰਿਟੀ ਗਾਰਡ ਬਣਨਾ ਕਿਹਦਾ ਸੁਪਨਾ ਹੁੰਦਾ।
ਡਰੈਸ ਪਾਈ ਬੜੀ ਸੋਹਣੀ ਲੱਗਦੀ।
ਮੈਂ ਮਜ਼ਾਕ ਮੈਂ ਕਿਹਾ ਮੇਰਾ ਸੁਪਨਾ ਮੈਂ ਸਿਕਿਉਰਿਟੀ ਗਾਰਡ ਬਣਨਾ ਇੱਥੇ। ਤੇ ਉਹਨਾਂ ਨੂੰ ਐਕਚੁਅਲ 'ਚ ਨਾ ਉਹਨਾਂ ਦੇ ਇਕਵਿਪਮੈਂਟਸ ਵਗੈਰਾ ਮਿਲੇ ਹੁੰਦੇ ਆ, ਹੈਂਡਕਫਸ ਹੁੰਦੇ ਆ, ਆਪਣੇ ਬੈਟਨ ਹੁੰਦਾ ਉਹਨਾਂ ਤੋਂ, ਹੋਰ ਵੀ ਹੈਲਥ ਕਿੱਟ ਵੀ।
ਹਾਂ।
ਤੇ ਉਦੋਂ ਮੈਨੂੰ ਦੇਖਣ 'ਚ ਨਾ ਬੜੀਆਂ ਚੀਜ਼ਾਂ ਇੰਪ੍ਰੈਸਿਵ ਜਿਹਾ ਲੱਗਦਾ, ਅਟਰੈਕਟਿਵ, ਮੈਂ ਕਿੰਨੇ ਸੋਹਣੇ ਲੱਗਦੇ ਪਏ ਆ। ਹੁਣ ਅੱਜ ਇਹ ਸਭ ਕੁਝ ਸਾਡੇ ਕੋਲ ਵੀ ਹੁੰਦਾ ਆ, ਪਰ ਉਹ ਹੁਣ ਐ ਸੋਚ ਕੇ ਲੱਗਦਾ ਵੀ ਯਾਰ ਕੱਲ੍ਹ ਦੀਆਂ ਗੱਲਾਂ, ਅਸੀਂ ਵੀ ਇਹ ਚੀਜ਼ਾਂ ਦੀ ਸੋਚਦੇ ਹੁੰਦੇ ਸੀ, ਤੇ ਇੱਦਾਂ ਹੀ ਆ।
ਹੂੰ। ਠੀਕ, ਏਦਾਂ ਹੀ ਹੁੰਦਾ। ਕਿ ਤੁਹਾਡਾ ਇੱਧਰ ਮਤਲਬ ਕਿਹੜਾ ਕਾਲਜ ਹੈ? ਵੈਸੇ ਤਾਂ ਸਭ ਨੂੰ ਪਤਾ ਹੋਏਗਾ, ਪਰ ਫੋਰ ਦੀ ਨਿਊ ਆਡੀਅੰਸ ਆਪਾਂ ਦੱਸਾਂਗੇ ਕਿ ਤੁਹਾਡਾ ਕਿਹੜਾ ਕਾਲਜ ਹੈ, ਕਿਹੜਾ ਪ੍ਰੋਗਰਾਮ ਹੈ।
ਕਾਲਜ ਮੇਰਾ ਹੰਬਰ ਕਾਲਜ ਆ, ਨਾਰਥ ਕੈਂਪਸ, ਤੇ ਮੇਰਾ ਇਹ ਫੋਰਥ ਸਮੈਸਟਰ ਚੱਲ ਰਿਹਾ ਬਿਜ਼ਨਸ ਅਕਾਊਂਟਿੰਗ ਦੇ ਵਿੱਚ, ਤੇ ਬਸ ਸਟੱਡੀ ਡਨ ਹੋਣ ਵਾਲੀ ਹੀ ਆ ਐਂਡ ਵਧੀਆ ਚੱਲ ਰਿਹਾ। ਸਟਾਰਟਿੰਗ ਦੇ ਵਿੱਚ ਥੋੜ੍ਹਾ ਬਰਡਨ ਜ਼ਿਆਦਾ ਲੱਗਦਾ ਸੀ ਉਦੋਂ, ਸਕੈਜੂਲ ਆਪਣਾ ਆਪ ਬਣਾਇਆ ਨਹੀਂ ਸੀ ਹੈਗਾ, ਏਜੰਟ ਨੇ ਜਿੱਦਾਂ ਬਣਾ ਕੇ ਦੇ ਦਿੱਤਾ ਤੇ ਬਸ ਉਹਦੇ ਸਿਰ 'ਤੇ 4 ਦਿਨ ਸਕੈਜੂਲ ਹੁੰਦਾ ਸੀ, ਡਿਫੀਕਲਟ ਸੀਗਾ। ਹੁਣ ਸਕੈਜੂਲ ਠੀਕ ਆ ਤੇ ਬਸ ਚੱਲ ਰਿਹਾ, it's going good.
Also you can tell them about the Humber College.
ਕਿ ਕਿੱਦਾਂ ਦਾ ਕਾਲਜ ਹੈ?
ਹੰਬਰ ਵਧੀਆ ਕਾਲਜ ਆ, ਪਰ ਗੱਲ ਇਦਾਂ ਵੀ ਹਰ ਇੱਕ ਦੇ ਆਪਣੇ ਓਪੀਨੀਅਨ ਆ, ਹਨਾ। ਕਈ ਹੁਣ ਕਹਿੰਦੇ ਵੀ ਡਿਫਿਕਲਟ ਕਾਲਜ ਆ, ਕਈ ਕਹਿੰਦੇ ਵੀ ਸਹੀ ਆ।
ਹੂੰ।
ਹੁਣ ਡਿਪੈਂਡ ਕਰਦਾ ਤੁਹਾਨੂੰ ਪ੍ਰੋਫੈਸਰ ਕਿੱਦਾਂ ਦੇ ਮਿਲਦੇ, ਪ੍ਰੋਗਰਾਮ ਕਿਹੜਾ ਤੁਹਾਡਾ। ਜਿੰਨਾਂ ਲਈ ਮੇਰੇ ਲਈ ਹੁਣ ਤੱਕ ਸਹੀ ਰਿਹਾ ਆ, ਨਾ ਮੈਂ ਕਹੂੰਗਾ ਕਿ ਬਹੁਤ ਮਾੜਾ ਐਕਸਪੀਰੀਅੰਸ ਰਿਹਾ, ਨਾ ਬਹੁਤ ਵਧੀਆ ਰਿਹਾ, ਮਤਲਬ ਗੁੱਡ ਗੁੱਡ ਰਿਹਾ ਆ।
ਅੱਛਾ।
ਬਹੁਤ ਜ਼ਿਆਦਾ ਵੀ ਮੈਂ ਉਹਨੂੰ ਕਹਿ ਦਾਂਗਾ ਬਹੁਤ ਜ਼ਿਆਦਾ ਵਧੀਆ ਰਿਹਾ, ਉਹ ਵੀ ਥੋੜਾ ਹੋਊਗਾ, ਤੇ ਮੇਰੇ ਲਈ ਠੀਕ ਰਿਹਾ ਫਿਰ ਹੁਣ ਤੱਕ ਰਿਹਾ ਮੇਰਾ।
ਹੂੰ ਹੂੰ ਹੂੰ। ਅੱਛਾ, ਤੇ ਚਲੋ ਜਿੱਦਾਂ ਕਿ ਤੁਹਾਨੂੰ ਇੱਧਰ Canada ਵਿੱਚ ਤੁਹਾਨੂੰ 1 ਸਾਲ ਹੋ ਗਿਆ, ਜ਼ਿਆਦਾ ਹੀ ਹੋ ਗਿਆ I think.
ਹੂੰ। ਹਾਂ।
ਤੋਂ 1 ਸਾਲ ਤੋਂ ਜਿੱਦਾਂ ਤੁਹਾਨੂੰ ਜ਼ਿਆਦਾ ਹੋ ਗਿਆ, ਤੇ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਹੈ ਇੱਥੇ? ਕਿ ਮਤਲਬ ਕਿ ਤੁਸੀਂ ਮਤਲਬ Canada ਨੂੰ ਮਤਲਬ ਕਿ ਵਧੀਆ ਕਹੋਗੇ ਜਾਂ ਇੱਧਰ ਕਹੋਗੇ ਇੱਧਰ ਬਹੁਤ ਹੀ ਡਿਪਰੈਸਿੰਗ ਲਾਈਫ ਹੈ? ਉਹਨੂੰ ਥੋੜਾ ਐਕਸਪਲੇਨ ਕਰੋ, ਸਟੂਡੈਂਟਸ ਨੂੰ ਮੋਟੀਵੇਟ ਕਰੋ।
ਹੂੰ। ਸੀ ਮੈਂ ਇੰਨਾ ਜ਼ਿਆਦਾ ਵੀ ਮੈਨੂੰ ਇੱਥੇ ਟਾਈਮ ਨਹੀਂ ਹੋਇਆ, ਇੱਕ ਸਾਲ ਕੁਛ ਵੀ ਨਹੀਂ ਹੁੰਦਾ ਮੇਰੇ ਹਿਸਾਬ ਨਾਲ, ਠੀਕ ਆ।
ਹੂੰ
ਜਿੱਦਾਂ ਜਿੱਦਾਂ ਬੰਦਾ ਕਿ ਹੁੰਦਾ, ਜੇ ਤੁਸੀਂ ਦੇਖੋਗੇ ਮੇਰੇ ਸਾਹਮਣੇ ਤੁਸੀਂ ਇੱਕ ਉਹ ਬੰਦਾ ਲੈ ਕੇ ਰੱਖ ਦੋਗੇ ਜਿਹੜਾ 30 40 ਸਾਲ ਤੋਂ ਰਹਿ ਰਿਹਾ ਇੱਥੇ, ਉਹ ਕਹੂਗਾ ਇੱਕ ਸਾਲ ਤੇ ਕੁਛ ਵੀ ਨਹੀਂ ਹੁੰਦਾ, ਪਤਾ ਨਹੀਂ ਲੱਗਦਾ, ਹਨਾ।
ਹੂੰ। ਹਾਂ, ਓਬਵੀਅਸ।
ਬਟ ਸਟਿਲ ਮੈਂ ਇਹ ਕਹੂੰਗਾ ਵੀ Canada ਬੁਰਾ ਨਹੀਂ ਹੈਗਾ। ਲੋਕਾਂ ਨੇ ਬੜਾ ਇੰਟਰਨੈਟ ਤੇ ਕਿਹਾ ਕਿ Canada ਬੁਰਾ ਆ, Canada ਨਾ ਉਹ ਇੱਦਾਂ ਜੇ ਉਹ।
ਹੂੰ ਹੂੰ
Canada 'ਚ ਇਸ ਵੇਲੇ ਹਾਲਾਤ ਨਹੀਂ ਠੀਕ, ਉਹ ਇੱਕ ਡਿਫਰੈਂਟ ਚੀਜ਼ ਆ, ਠੀਕ ਆ।
ਹੂੰ
ਮੈਂ ਹੁਣ ਕੋਈ ਵੀ ਕੰਟਰੀ ਚੰਗੀ ਮਾੜੀ ਨਹੀਂ ਹੁੰਦੀ, ਜਾਂ ਉੱਥੋਂ ਦਾ ਸਿਸਟਮ ਨਹੀਂ ਸਹੀ ਹੁੰਦਾ, ਠੀਕ ਹੈ, ਜਾਂ ਉੱਥੋਂ ਦੀ ਸਰਕਾਰਾਂ ਨਹੀਂ ਸਹੀ ਹੁੰਦੀਆਂ, ਤੇ ਜਾਂ ਕੋਈ ਨਾ ਕੋਈ ਇਹੋ ਜਿਹੀ ਕੋਈ ਉੱਥੇ ਪ੍ਰੋਬਲਮ ਚੱਲ ਰਹੀ ਹੁੰਦੀ ਆ।
ਹੂੰ।
Canada 'ਚ ਇਸ ਵੇਲੇ ਇੰਟਰਨੈਸ਼ਨਲ ਸਟੂਡੈਂਟ ਜ਼ਰੂਰਤ ਤੋਂ ਵੱਧ ਹੋ ਗਿਆ ਹੈ, ਜੌਬਸ ਓਨੀਆਂ ਹੈ ਨਹੀਂ, ਸਿਸਟਮ ਉਹਨਾਂ ਉਹਨੂੰ ਹੋਲਡ ਕਰਨ ਦੇ ਲਈ ਬਣਿਆ ਨਹੀਂ ਸੀ, ਡਿਜ਼ਾਈਨ ਨਹੀਂ ਸੀ ਹੈਗਾ।
ਸਹੀ ਗੱਲ।
ਇਸ ਵੇਲੇ ਸਭ ਤੋਂ ਵੱਡਾ ਮੈਸ ਇਹ ਹੋਇਆ ਪਿਆ ਕਿ 5 ਤੋਂ 7 ਲੱਖ ਵਰਕ ਪਰਮਿਟ ਆ ਜਿਹੜਾ ਐਕਸਪਾਇਰ ਹੋਣ ਵਾਲਾ ਆ, ਤੇ ਉਹਨਾਂ ਦਾ ਕੋਈ ਸੋਲਿਊਸ਼ਨ ਨਹੀਂ ਹੈਗਾ।
ਹੂੰ
ਉਹਨਾਂ ਨੂੰ ਪਤਾ ਨਹੀਂ ਸਾਨੂੰ ਪੀਆਰ ਮਿਲਣੀ ਹੈ ਜਾਂ ਨਹੀਂ ਮਿਲਣੀ। ਬਟ ਓਬਵੀਅਸ ਜਿਹੀ ਗੱਲ ਆ, ਇੰਨਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ, ਸਭ ਨੂੰ ਪੀਆਰ ਵੀ ਨਹੀਂ ਮਿਲਣੀ ਹੈਗੀ, ਇਹ ਵੀ ਬਹੁਤ ਕਲੀਅਰ ਜਿਹੀ ਗੱਲ ਆ। ਸੋ ਇਹ ਬਹੁਤ ਵੱਡਾ ਇੱਕ ਮੈਸ ਹੋਇਆ ਪਿਆ, ਮੈਸਅਪ ਹੋਇਆ ਪਿਆ ਆ। ਪੀਅਰ ਪੋਲੀਵਰ ਦਾ ਵੀ ਮੈਂ ਰੀਸੈਂਟਲੀ ਇੰਟਰਵਿਊ ਸੁਣਿਆ ਸੀ, ਉਹਨੇ ਵੀ ਕਿਹਾ ਸੀਗਾ ਕਿ ਇੰਟਰਨੈਸ਼ਨਲ ਸਟੂਡੈਂਟ ਵਾਲਾ ਜਿਹੜਾ ਪ੍ਰੋਗਰਾਮ ਆ ਨਾ, ਇਹ ਮੈਸਡ ਅਪ ਹੋ ਚੁੱਕਾ ਇਸ ਵੇਲੇ, ਠੀਕ ਆ।
ਹੂੰ। ਸਹੀ ਗੱਲ।
ਸੋ ਇਹਦੇ ਤੇ ਵਰਕ ਕਰਨ ਦੀ ਲੋੜ ਆ। ਬਟ ਆਉਣ ਵਾਲੇ ਸਾਲਾਂ ਦੇ ਵਿੱਚ ਦੇਖੋ, ਆਪਾਂ ਇੱਕ ਨਾਰਮਲ ਇਨਸਾਨ ਹੈ, ਆਪਣੇ ਹੱਥ 'ਚ ਇਹ ਚੀਜ਼ਾਂ ਹੈ ਨਹੀਂ ਗਾ, ਇਹ ਚੀਜ਼ਾਂ ਹੈਗੀਆਂ ਗਵਰਨਮੈਂਟਸ ਦੇ ਹੱਥ 'ਚ, ਉਹ ਕੀ ਪਾਲਿਸੀਜ਼ ਲਿਆਉਂਦੀਆਂ ਨੇ।
ਹੂੰ। ਨਹੀਂ।
ਜੇ ਉਹ ਅੱਜ ਤੋਂ 3-4 ਸਾਲ ਵਧੀਆ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਮੈਨੇਜ ਕਰਨ, ਜਿੰਨੀ ਲਿਮਟ ਹੈ Canada ਦੀ ਹੋਲਡ ਕਰਨ ਦੀ, ਉਨੇ ਬੱਚੇ ਹੀ ਬੁਲਾਉਣ, ਤਾਂ ਆਬਵੀਅਸਲੀ ਅੱਜ ਤੋਂ 4-5 ਸਾਲ ਬਾਅਦ ਇੱਕ Canada ਡਿਫਰੈਂਟ ਹੋਊਗਾ, ਠੀਕ ਆ।
ਹੂੰ। ਉਹਨੇ ਬੱਚੇ ਬੁਲਾ। ਹਾਂ, ਓਬਵੀਅਸਲੀ ਹੋ ਗਿਆ।
ਬਟ ਇੱਕ ਗੱਲ ਜ਼ਰੂਰ ਕਹਿਣਾ, ਜਿਹੜੇ ਇੱਥੇ ਆ ਚੁੱਕੇ ਆ ਉਹਨਾਂ ਦਾ ਜ਼ਰੂਰ ਸੋਚੋ, ਇਹ ਨਾ ਹੋਵੇ ਵੀ ਤੁਸੀਂ ਫਿਰ ਬੁਲਾਈ ਜਾਓ ਬੁਲਾਈ ਜਾਓ ਤੇ ਇੱਥੇ ਐਂਡ ਤੇ ਬਣੇ ਕੁਛ ਵੀ ਨਾ, ਵੀ ਬੱਚੇ 2-3 ਸਾਲ ਪੜ੍ਹਾਈ ਵੀ ਕਰਨ, ਉਹ ਤੋਂ ਬਾਅਦ 2-3 ਸਾਲ ਵਰਕ ਪਰਮਿਟ ਤੇ ਕਰਕੇ ਨਾ ਉਹ ਇੱਧਰ ਦੇ ਰਹਿਣ ਨਾ ਉੱਧਰ ਦੇ।
ਹਾਂ, ਸਹੀ ਗੱਲ। ਨਾ ਉੱਧਰ ਦੇ ਲੈਣ।
ਜਿਹੜੇ ਇੱਥੇ ਆ ਚੁੱਕੇ ਆ ਉਹਨਾਂ ਲਈ ਕੋਈ ਨਾ ਕੋਈ ਤਰੀਕੇ ਨਾਲ ਉਹਨਾਂ ਨੂੰ ਕੋਈ ਪਾਥਵੇ ਦੇਣਾ ਚਾਹੀਦਾ ਜਿਹਦੇ ਕਰਕੇ ਪੀਆਰ ਹੋ ਸਕਣ।
ਹੂੰ। ਤੇ ਅਗਲਾ ਕੁਐਸਚਨ ਮੇਰਾ ਇਹ ਸੀਗਾ ਤੁਹਾਡੇ ਤੋਂ ਕਿ ਮਤਲਬ ਕਿ ਕਈ ਬੱਚੇ ਜਿਹੜੇ ਨਵੇਂ ਆਏ ਨੇ, ਉਹਨਾਂ ਨੂੰ ਸਿਕਿਉਰਿਟੀ ਦੀ ਜੋਬ ਦੇ ਰਿਲੇਟਡ ਇਹ ਕੁਐਸਚਨਸ ਹੁੰਦੇ ਨੇ ਕਿ ਮਤਲਬ ਕਿ ਇਹ ਜੋਬ ਸੇਫ ਹੈ ਕਰਨੀ, ਕਿ ਉਹਨਾਂ ਨੂੰ ਮਤਲਬ ਕਿ ਕੋਈ ਰਿਸਕ ਤਾਂ ਨਹੀਂ ਹੈ ਜੋਬ ਕਰਨ 'ਚ, ਉਹਦੇ ਬਾਰੇ ਕੁਝ ਦੱਸੋ।
ਐਜ਼ ਸੱਚ ਤਾਂ ਕੋਈ ਇਹ 'ਚ ਰਿਸਕ ਨਹੀਂ ਹੁੰਦਾ, ਬਟ ਜਦੋਂ ਆਪਾਂ ਹੁਣ ਟਰਮ ਹੀ ਯੂਜ਼ ਕਰ ਲਈ ਸਿਕਿਉਰਿਟੀ, ਤੁਹਾਨੂੰ ਕਿਉਂ ਹਾਇਰ ਕਰ ਰਹੇ ਨੇ?
ਹੂੰ
For the purpose of security, ਠੀਕ ਆ, ਵੀ ਤੁਹਾਨੂੰ ਇੱਕ ਨਿਗਰਾਨੀ ਰੱਖਣ ਲਈ ਹਾਇਰ ਕਰ ਰਹੇ ਨੇ।
security. ਹੂੰ
ਬਟ ਆਪਾਂ ਲੋਕੀ ਗਲਤ ਇੰਟਰਪ੍ਰੈਟ ਕਰ ਜੰਨੇ ਆ ਵੀ ਆਪਾਂ ਨੂੰ ਲੱਗਦਾ ਵੀ ਜੇ ਕੋਈ ਕ੍ਰਾਈਮ ਹੋ ਰਿਹਾ ਆ ਤੇ ਆਪਾਂ ਨੂੰ ਹੀਰੋ ਬਣਨਾ ਉੱਥੇ ਆ ਕੇ, ਆਪਾਂ ਨੂੰ ਵਿੱਚ ਇੰਡਲਜ ਹੋਣਾ।
ਹੂੰ
ਇਦਾਂ ਦਾ ਕੁਝ ਨਹੀਂ ਹੁੰਦਾ। ਮੈਂ ਦੱਸ ਦਿੰਦਾ ਤੁਹਾਨੂੰ, ਕੱਲ੍ਹ ਨੂੰ ਤੁਸੀਂ ਵੀ ਜੇ ਇੱਥੇ ਆ ਕੇ ਮੰਨ ਲਓ ਵੀ ਆਪਣੀ ਜਦੋਂ ਜੌਬਸ ਦੇ ਵਿੱਚ ਜਿਹੜੀ ਔਡ ਜੌਬਸ ਹੁੰਦੀਆਂ, ਉਹਨਾਂ 'ਚ ਇੱਕ ਸਿਕਿਉਰਿਟੀ ਗਾਰਡ ਦੀ ਜੌਬ ਕਰਦੇ ਹੋ, ਤਾਂ ਤੁਹਾਨੂੰ ਮੈਂ ਹੁਣ ਦੱਸ ਦਿੰਦਾ, ਕੋਈ ਵੀ ਕ੍ਰਾਈਮ ਸੀਨ ਹੋ ਰਿਹਾ ਆ, ਜੇ ਤੁਸੀਂ ਸੇਫ ਨਹੀਂ ਹੈਗੇ, ਕਿਉਂਕਿ ਇੱਕ ਸਿਕਿਉਰਿਟੀ ਗਾਰਡ ਕੋਲੋਂ ਮੈਕਸ ਟੂ ਮੈਕਸ ਹੀ ਚੀਜ਼ਾਂ ਹੁੰਦੀਆਂ, ਹੈਂਡਕਫਸ ਹੁੰਦੇ, ਹੱਥਕੜੀਆਂ ਹੁੰਦੀਆਂ, ਬੈਟਨ ਹੁੰਦਾ ਆ, ਜਿਹੜੀ ਸਟਿੱਕ ਹੁੰਦੀ, ਰੋਡ, ਇਹ ਮੈਕਸ ਟੂ ਮੈਕਸ ਚੀਜ਼ਾਂ ਹੁੰਦੀਆਂ ਆਪਣੀ ਪ੍ਰੋਟੈਕਸ਼ਨ ਦੇ।
ਹੂੰ
ਉਹ 'ਚ ਵੀ ਇੱਕ ਬੈਟਨ ਹੀ ਹੁੰਦਾ। ਜੇ ਅਗਲੇ ਬੰਦੇ ਕੋਲ ਗਨ ਆ, ਨਾਈਫ ਆ, ਕੋਈ ਇੱਦਾਂ ਚੀਜ਼ ਜਿਹਦੇ ਤੋਂ ਤੁਹਾਨੂੰ ਖਤਰਾ ਆ, ਤਾਂ ਉਹ ਈਵਨ ਦੋ ਸਾਹਮਣੇ ਵਾਲੇ ਬੰਦੇ ਨੂੰ ਮਾਰ ਵੀ ਰਿਹਾ, ਤੁਹਾਨੂੰ ਵਿੱਚ ਇਨਵੋਲਵ ਹੋਣ ਦੀ ਲੋੜ ਨਹੀਂ। ਤੁਸੀਂ ਉੱਥੋਂ ਜਾ ਸਕਦੇ ਹੋ, ਭੱਜ ਵੀ ਸਕਦੇ ਹੋ, ਬਸ ਤੁਸੀਂ ਵਿਟਨੈਸ ਕਰਨਾ ਤੇ ਰਿਪੋਰਟ ਆਪਣੀ ਕੰਪਨੀ ਨੂੰ ਦੇਣੀ, ਇਹ ਤੁਹਾਡਾ ਕੰਮ ਆ। ਕਿਉਂਕਿ ਜਾਨ ਗਵਾਉਣੀ ਵਰਥ it ਨਹੀਂ ਹੈਗੀ ਤੇ ਲੋੜ ਵੀ ਨਹੀਂ ਹੈਗੀ ਜਿੱਥੇ ਤੁਸੀਂ ਕੁਝ ਕਰ ਨਹੀਂ ਸਕਦੇ, ਠੀਕ ਆ। ਸੋ ਇਹ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਆ। ਬਾਕੀ ਡਿਪੈਂਡ ਕਰਦਾ ਬਾਈ ਜੀ ਸਾਈਟ ਤੁਹਾਡੇ ਕੋਲ ਕਿਵੇਂ ਦੀ ਆ। ਮੈਂ ਇੱਦਾਂ ਦੀਆਂ ਸਾਈਟਸ 'ਤੇ ਵੀ ਕੰਮ ਕੀਤਾ ਜਿੱਥੇ ਮੈਂ 5 ਦਿਨ ਕੰਮ ਕੀਤਾ ਤੇ 4 ਵਾਰੀ ਮੈਂ ਪੁਲਿਸ ਬੁਲਾਈ ਆ। ਉੱਥੇ ਹਰ ਰਾਤ ਕੋਈ ਨਾ ਕੋਈ ਕ੍ਰਾਈਮ ਹੁੰਦਾ ਸੀ, ਲੋਕੀ ਲੜ ਪੈਂਦੇ ਸੀ, ਕੋਈ ਡਰੰਕ ਹੁੰਦਾ ਸੀ, ਕੋਈ ਡਰੱਗਸ ਕਰਕੇ, ਕੁਛ ਬਹੁਤ ਕੁਝ ਚੀਜ਼ਾਂ ਹੁੰਦੀਆਂ। ਬਟ ਹੁਣ ਆਉਣ ਵਾਲੀ ਸਾਈਟ 'ਤੇ ਇੱਦਾਂ ਦੀਆਂ ਚੀਜ਼ਾਂ ਕੁਛ ਨਹੀਂ ਹੈਗੀਆਂ। ਸੋ ਇਹ ਸਾਈਟ ਟੂ ਸਾਈਟ ਡਿਪੈਂਡ ਕਰਦਾ ਆ।
ਹੂੰ
ਬਸ ਇਹੀ ਆ, ਥੋੜ੍ਹਾ ਆਪਣਾ ਹਿਸਾਬ ਨਾਲ ਚੱਲੋ। ਐਂਡ ਜੇਕਰ ਤੁਸੀਂ ਟ੍ਰੇਨਿੰਗ ਲਈ ਆ, ਦੇਖੋ ਜਿੱਥੇ ਆਪਾਂ ਹੁਣ ਸਿਕਿਉਰਿਟੀ ਗਾਰਡ ਦੇ ਲਾਇਸੈਂਸ ਤੇ $300-400 ਲਾ ਦਿੰਦੇ ਆ, ਉੱਥੇ ਜੇ ਤੁਸੀਂ ਪੈਸੇ ਦੇ ਕੇ ਵੀ ਜੇ ਤੁਹਾਡੇ ਕੋਲ ਜੋਬ ਹੈਗੀ ਆ, ਵੈਸੇ ਤਾਂ ਆਪਣੀ ਕੰਪਨੀ ਨੂੰ ਕਹੋ ਕਿ ਸਾਨੂੰ ਯੂਜ਼ ਆਫ ਫੋਰਸ the training ਦਿਓ।
ਹੂੰ
ਜੇ ਉਹ ਫ੍ਰੀ 'ਚ ਦੇ ਰਿਹਾ ਵਧੀਆ, ਨਹੀਂ ਤਾਂ ਬਾਹਰੋਂ ਥੋੜ੍ਹੀ ਜਿਹੀ 1-2 ਦਿਨ ਦੀ ਟ੍ਰੇਨਿੰਗ ਲੈ ਕੇ ਲੈ ਲੈਣੀ ਚਾਹੀਦੀ। ਉਹਨਾਂ ਤੁਹਾਨੂੰ ਥੋੜ੍ਹੇ ਟੈਕਨੀਕਸ ਪਤਾ ਲੱਗ ਜਾਂਦੇ ਕਿਵੇਂ ਆਪਣੇ ਆਪ ਨੂੰ ਸੈਲਫ ਡਿਫੈਂਸ ਕਰਨਾ ਹੈ, ਠੀਕ ਹੈ। ਕੱਲ੍ਹ ਨੂੰ ਕੋਈ ਵੀ ਇੱਦਾਂ ਦਾ ਬੰਦਾ ਆ ਜਾਂਦਾ, ਐਟ ਦਾ ਗਿਵਨ ਡੇ, ਕੋਈ ਵਰਸਟ ਡੇ ਹੋਵੇ, ਕਦੀ ਨਹੀਂ ਪਤਾ ਹੁੰਦਾ ਵੀ ਕੱਲ੍ਹ ਨੂੰ ਕਿੱਦਾਂ ਦਾ ਬੰਦਾ ਟੱਕਰ ਜਾਂਦਾ।
ਅੱਛਾ। ਹੂੰ
And always be prepare for the worst, ਕਿਉਂਕਿ ਇਹ ਤੁਸੀਂ ਫੀਲਡ ਹੀ ਇੱਦਾਂ ਦੀ ਆ, ਠੀਕ ਆ, ਵੀ ਇੱਥੇ ਕੋਈ ਨਾ ਕੋਈ ਕ੍ਰਾਈਮ ਸੀਨ ਹੋ ਜਾਂਦਾ ਆ, ਤੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਉਸ ਮੂਮੈਂਟ 'ਤੇ ਕਿਵੇਂ ਸੰਭਾਲਣਾ ਆ ਆਪਣੇ ਆਪ ਨੂੰ, ਉਹ ਜ਼ਰੂਰੀ ਹੁੰਦਾ।
ਹੂੰ
ਕਿਉਂਕਿ ਜੇ ਤੁਸੀਂ ਸ਼ਿਵਰ ਕਰੋਗੇ ਵੀ ਆਹ ਕੀ ਹੋ ਗਿਆ ਇੱਦਾਂ ਇੱਦਾਂ ਹਨਾ, ਤੇ ਫਿਰ ਉਹ ਚੀਜ਼ਾਂ ਤਾਂ ਵਰਕਆਊਟ ਨਹੀਂ ਕਰਦੀਆਂ।
ਹੂੰ ਸਹੀ ਗੱਲ। ਠੀਕ ਹੈ। ਤੇ ਤਰਨ, ਜਿੱਦਾਂ ਕਿ ਤੁਹਾਡੀ ਜੋ ਕਰੰਟ ਲਾਈਫ ਚੱਲ ਰਹੀ ਹੈ, ਕੀ ਤੁਸੀਂ ਉਹਦੇ ਨਾਲ ਸੈਟੀਸਫਾਈਡ ਹੋ?
ਸੈਟਿਸਫਾਈ ਹੈਗੇ ਵੀ ਆ ਤੇ ਕਿਤੇ ਨਾ ਕਿਤੇ ਨਹੀਂ ਵੀ ਆ। ਹੁਣ ਗੱਲ ਇੱਦਾਂ ਵੀ ਬੰਦਾ ਤੇ ਸੈਟਿਸਫਾਈ ਕਦੇ ਵੀ ਨਹੀਂ ਹੁੰਦਾ ਹੈਗਾ, ਪਰ ਕੁਝ ਚੀਜ਼ਾਂ ਤੁਸੀਂ ਸੋਚੀਆਂ ਹੁੰਦੀਆਂ ਲਾਈਫ 'ਚ ਕਰਨ ਦੀਆਂ ਵੀ ਹਨਾ, ਹਰ ਬੰਦਾ ਸੋਚਦਾ, ਮੈਂ ਇਕੱਲਾ ਨਹੀਂ ਹੈਗਾ।
ਸਹੀ ਗੱਲ ਹੈ। ਹੂੰ
ਤੇ ਉਹ ਜਦੋਂ ਤੱਕ ਨਹੀਂ ਹੁੰਦੀਆਂ ਤੇ ਉਦੋਂ ਤੱਕ ਬੰਦਾ ਨਾ ਥੋੜ੍ਹਾ ਇੱਦਾਂ ਅੰਦਰੋਂ ਰਹਿੰਦੀ ਬੇਚੈਨੀ ਜਿਹੀ। ਕਿਉਂਕਿ ਮੈਂ ਤੁਹਾਨੂੰ ਦੱਸਾਂ ਵੀ ਮੈਂ ਕਈ ਵਾਰੀ ਜਿੱਦਾਂ ਵਿਹਲਾ ਵੀ ਬੈਠਾ ਹੁੰਦਾ ਨਾ, ਅੱਜ ਕੱਲ੍ਹ ਪਤਾ ਨਹੀਂ ਲਾਈਫ ਕਿੱਦਾਂ ਦੀ ਹੋ ਗਈ ਇੱਥੇ, ਕਿ ਪਹਿਲਾਂ ਜਦੋਂ ਸਟਾਰਟਿੰਗ 'ਚ ਮੈਂ Canada ਆਇਆ ਸੀ, ਮੈਂ ਵੀ ਟਾਈਮ ਵੇਸਟ ਕਰਦਾ ਸੀ, ਮੈਂ ਕਈ ਵਾਰੀ ਬੈਠਾ ਰਹਿਣਾ, ਗੇਮਸ ਖੇਡੀ ਜਾਣੀਆਂ ਜਿੱਦਾਂ।
ਸਹੀ ਗੱਲ ਹੈ।
ਪਰ ਥੋੜ੍ਹੀ ਜਿਹੀ ਹੁਣ ਲਾਈਫ ਦੀ ਸਮਝ ਆਈ ਆ ਵੀ ਹਾਂ ਥੋੜ੍ਹਾ ਸੀਰੀਅਸ ਹੋਈਏ ਹੈ ਨਾ, ਵੀ ਇੱਥੇ ਆਏ ਹਾਂ।
ਹੂੰ
ਅਤੇ ਹੁਣ ਕਿਤੇ ਮੈਂ ਫਰੀ ਵੀ ਹੁੰਦਾ ਤਾਂ ਮੈਂ ਆਪਣੇ ਆਪ ਨੂੰ ਨਾ ਐਂ ਹੋਣ ਲੱਗ ਜਾਂਦਾ ਵੀ ਯਾਰ ਕਰ ਕਿਉਂ ਨਹੀਂ ਰਿਹਾ ਮੈਂ ਕੁਛ ਪ੍ਰੋਡਕਟਿਵ। ਅਤੇ ਹੁਣ ਜਿਵੇਂ ਮੇਰੀ ਫੀਲਡ ਆ ਇਹ YouTube ਹੈ ਨਾ, ਅਤੇ ਬਸ ਮੇਰਾ ਹਰ ਵੇਲੇ ਦਿਮਾਗ ਇੱਧਰ ਹੀ ਲੱਗਿਆ ਰਹਿੰਦਾ ਵੀ ਅੱਜ ਕੀ ਕੰਟੈਂਟ ਬਣਾਵਾਂਗਾ, ਕੀ ਇਹੋ ਜਿਹੀ ਵਧੀਆ ਚੀਜ਼ ਲੈ ਕੇ ਆਈਏ, ਆਪਣੀ ਆਡੀਅੰਸ ਨੂੰ ਵਧੀਆ ਲੱਗੇ।
ਹੂੰ
ਬਾਕੀ ਓਵਰਆਲ ਲਾਈਫ ਵਧੀਆ ਚੱਲ ਰਹੀ ਆ, ਠੀਕ ਆ, ਬਟ ਥੋੜ੍ਹਾ ਜਿਹਾ ਪਿੱਛੇ ਜੇ ਹੋ ਗਿਆ ਸੀਗਾ, ਮੇਰੇ ਗ੍ਰੈਂਡਫਾਦਰ ਐਕਸਪਾਇਰ ਹੋ ਗਏ ਸੀਗੇ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਵਿੱਚ ਹੋ ਗਿਆ ਸੀਗਾ ਨਾ।
ਅੱਛਾ। ਥੋੜਾ ਅਪਸੈਟ ਹੋ ਜਾਂਦਾ ਬੰਦਾ।
ਬਟ ਠੀਕ ਆ, ਉਹ ਵੀ ਲਾਈਫ ਦਾ ਪਾਰਟ ਆ, it's a part of life. Life ਕਦੀ ਵੀ ਸੇਮ ਨਹੀਂ ਚੱਲਦੀ, ਕੋਈ ਵੀ ਇਨਸਾਨ ਆ, ਲਾਈਫ ਦੇ ਵਿੱਚ ਅਪਸ ਆ ਤੇ ਡਾਊਨਸ ਵੀ ਹੈਗੇ ਆ, ਤੇ ਜਿਵੇਂ ਦਿਨ ਆ ਤੇ ਰਾਤ ਵੀ ਆ, ਉਹਨੇ ਪਰਮਾਤਮਾ ਨੇ ਬਣਾਈ ਆ।
ਹੂੰ
ਉਹ ਚੀਜ਼ਾਂ ਆਪਣੇ ਹੱਥ 'ਚ ਨਹੀਂ, ਆਪਾਂ ਕੰਟਰੋਲ ਨਹੀਂ ਕਰ ਸਕਦੇ, ਸੋ ਉਹਦੇ ਹੱਥ 'ਚ ਆ। ਉਹ ਗੱਲ ਉਹੀ ਆ ਵੀ ਬੰਦੇ ਨੂੰ ਐਕਸੈਪਟ ਕਰਨ ਦੀ ਆਦਤ ਪਾਉਣੀ ਚਾਹੀਦੀ ਆ।
ਹੂੰ।
ਆਪਣੀ ਸਭ ਤੋਂ ਵੱਡੀ ਕਮੀ ਕੀ ਆ? ਆਪਾਂ ਐਕਸੈਪਟ ਨਹੀਂ ਕਰਦੇ ਕਿਸੇ ਵੀ ਚੀਜ਼ ਨੂੰ, ਠੀਕ ਆ, ਭਾਵੇਂ ਆਪਣੀ ਕੋਈ ਗਲਤੀ ਹੋਵੇ।
ਐਕਸੈਪਟ ਨਹੀਂ ਕਰਤੇ।
ਇਨਸਾਨ, ਇਹ ਹਿਊਮਨ ਨੇਚਰ ਆ।
ਹੂੰ
It's not about me, it's not about ਜਿਹੜੇ ਆਪਾਂ ਨੂੰ ਦੇਖ ਰਹੇ ਆ। ਮੈਂ ਸਾਰਿਆਂ ਨੂੰ ਇਹ ਗੱਲ ਕਹਿੰਦਾ, ਆਦਤ ਇਹੀ ਪਾਉਣੀ ਚਾਹੀਦੀ ਹੈ ਐਕਸੈਪਟ ਕਰਨ ਦੀ ਜੇ ਵੀ ਚੀਜ਼ ਆ, ਕਿਉਂਕਿ ਇਹ ਲਾਈਫ ਆ।
ਹੂੰ
ਇੱਥੇ ਜਿਹੜਾ ਸੱਚ ਹੁੰਦਾ ਨਾ, ਸਭ ਤੋਂ ਕੜਵਾ ਹੁੰਦਾ, ਤੇ ਲੋਕਾਂ ਨੂੰ ਨਹੀਂ, ਮੈਂ ਖੁਦ, ਠੀਕ ਆ, ਆਪਾਂ ਨੂੰ ਸੱਚ ਨੂੰ ਐਕਸੈਪਟ ਕਰਨਾ ਨਹੀਂ ਆਉਂਦਾ।
ਹੂੰ।
ਆਪਾਂ ਨੂੰ ਇਹ ਸਿੱਖਣਾ ਚਾਹੀਦਾ। ਬਾਕੀ ਓਵਰਆਲ ਗੁੱਡ ਚੱਲ ਰਹੀ ਆ, ਉਹ ਪਰਮਾਤਮਾ ਦੇ ਛੱਡੇ ਆਪਾਂ, ਜੋ ਕਰ ਰਿਹਾ ਸਹੀ ਕਰ ਰਿਹਾ।
ਚਲੋ ਵਧੀਆ ਗੱਲ। ਕਿ ਜਿੱਦਾਂ ਕਿ ਮੈਂ ਵੀ ਇੱਥੇ ਨਵਾਂ ਹੀ ਆਇਆ ਤੇ ਇੱਥੇ ਕਈ ਸਟੂਡੈਂਟਸ ਨੇ ਜੋ ਕਿ ਲਾਇਸੈਂਸ ਤੇ ਪੈਸੇ ਯੂਜ਼ ਕਰ ਰਹੇ ਨੇ, 2-200 ਡਾਲਰ, 3-300 ਡਾਲਰ, ਜਸਟ ਲਾਈਕ ਫੋਕਲਿਫਟ ਦੇ ਲਾਇਸੈਂਸ, ਸਿਕਿਉਰਿਟੀ ਦੇ ਲਾਇਸੈਂਸ, ਪਰ ਉਹਦਾ ਆਊਟਕਮ ਨਹੀਂ ਹੈ, ਜਿੱਦਾਂ ਕਿ ਜੋਬ ਜਾਂ ਕੰਮ ਨਹੀਂ ਹੈ ਉਸ ਰਿਲੇਟਡ ਉਹਨਾਂ ਨੂੰ ਮਿਲ ਰਿਹਾ ਹੈ ਨਾ, ਤੇ ਉਸ ਤੇ ਤੁਹਾਡਾ ਕੀ ਵਿਚਾਰ ਆ?
ਹੂੰ ਹੂੰ ਹਾਂਜੀ। ਹੂੰ ਹੂੰ ਸੀ, ਇੱਥੇ ਦੋ ਗੱਲਾਂ ਮੈਂ ਤੁਹਾਡੇ ਸਾਹਮਣੇ ਰੱਖਾਂਗਾ, ਠੀਕ ਆ। ਹੁਣ ਡਿਪੈਂਡ ਕਰਦਾ ਵੀ ਆਪਾਂ ਫੀਲਡ ਕਿਹੜੀ ਚੁਣ ਰਹੇ ਹਾਂ ਇੱਥੇ।
ਹੂੰ ਹੂੰ ਹੂੰ
ਹੁਣ Canada ਨੂੰ ਕਿਹੜੇ ਬੰਦੇ ਚਾਹੀਦੇ ਆ?
ਹੂੰ ਹੂੰ
Canada ਨੂੰ ਸਿਕਿਉਰਿਟੀ ਗਾਰਡਸ ਨਹੀਂ ਚਾਹੀਦੇ। ਸਿਕਿਉਰਿਟੀ ਗਾਰਡਸ ਤੁਸੀਂ ਵੀ ਕੰਮ ਕਰ ਲਓਗੇ, ਮੈਂ ਵੀ ਕਰ ਲਾਂਗਾ, ਮੈਂ ਆਲਰੇਡੀ ਕਰ ਰਿਹਾ। ਜਿੰਨੇ ਜਨਤਾ ਵਿਹਲੀ ਬੈਠੀ ਆ, ਕਰ ਲੂਗੇ। ਦੋ ਤਿੰਨ ਲਾਇਸੈਂਸ ਚਾਹੀਦੇ ਹੁੰਦੇ ਬੇਸਿਕ, ਐਡਾ ਵੱਡਾ ਕੋਈ ਡਿਫੀਕਲਟ ਟਾਸਕ ਨਹੀਂ ਆ। ਆਲਰੇਡੀ ਬੰਦੇ ਮਾਰਕੀਟ ਦੇ ਵਿੱਚ ਹੈਗੇ ਆ, ਆਪਾਂ ਨੂੰ ਸਮਝਣ ਦੀ ਲੋੜ ਆ।
ਹੂੰ
ਉੱਥੇ ਹੀ ਆਪਾਂ ਜੇ ਗੱਲ ਕਰੀਏ ਵੀ ਕੋਈ ਆਪਾਂ ਇਹੋ ਜਿਹੀ ਆਪਾਂ ਨੂੰ ਸਕਿੱਲ ਆਉਂਦੀ ਹੋਵੇ ਜਿਹੜੀ ਐਕਚੁਅਲ ਜਿੱਥੇ ਡਿਮਾਂਡ ਹੋਵੇ ਤੇ ਲੋਕਾਂ ਨੂੰ ਕੰਮ ਘੱਟ ਆਉਂਦਾ ਹੋਵੇ। ਜਿੱਦਾਂ ਮੈਂ ਇੱਕ ਪਰਸਨਲੀ ਆਪਣਾ ਮੇਰੇ ਕੋਈ ਨੋਨ ਚੋਂ ਆ ਬੰਦਾ, ਉਹਨੇ ਕੰਮ ਸਿੱਖਿਆ ਸੀ ਵੈਲਡਿੰਗ ਦਾ, ਠੀਕ ਆ। ਤੇ ਵੈਸੇ ਇੱਥੇ ਓਨਟਾਰੀਓ ਦੇ ਵਿੱਚ ਤੁਹਾਨੂੰ ਇਹ ਵੀ ਮੈਂ ਦੱਸ ਦਵਾਂ ਗੱਲ ਕਿ ਵੈਲਡਿੰਗ ਦੇ ਲਈ ਤੁਹਾਨੂੰ ਲਾਇਸੈਂਸ ਲੈਣ ਦੀ ਜ਼ਰੂਰਤ ਨਹੀਂ ਹੈ। ਜੇ ਤੁਸੀਂ ਕੱਲ੍ਹ ਨੂੰ ਪੀਆਰ ਦੀ ਆਪਣੀ ਫਾਈਲ ਲਾਉਣੀ ਹੈ ਨਾ ਵੈਲਡਿੰਗ ਦੀ ਫੀਲਡ ਦੇ ਵਿੱਚ specifically, you don't need licence in Ontario, ਸਿਰਫ ਓਨਟਾਰੀਓ, ਬਾਕੀ ਅਦਰ ਪ੍ਰੋਵਿੰਸਿਸ ਦੇ ਵਿੱਚ I don't know about that. ਤੇ ਉਹ ਆਇਆ ਇੱਥੇ, ਠੀਕ ਆ, ਉਹਨੇ 15-20 ਦਿਨ ਦੇ ਵਿੱਚ ਵਿੱਚ ਉਹਨੂੰ ਕੰਮ ਵੀ ਉਹਦਾ ਮਿਲ ਗਿਆ ਤੇ ਹੁਣ ਕੰਮ ਕਰ ਰਿਹਾ, ਠੀਕ ਆ।
ਹੂੰ। ਅੱਛਾ।
ਗੱਲ ਵੈਲਡਿੰਗ ਦੀ ਨਹੀਂ ਇੱਥੇ, ਪਲੰਬਿੰਗ ਦੀ ਫੀਲਡ ਚੱਲ ਜਾਓ, ਕਿਸੇ ਵੀ ਫੀਲਡ ਚੱਲ ਜਾਓ, ਸਾਰੀ ਜਗ੍ਹਾ ਤੇ ਤੁਹਾਨੂੰ ਲਾਇਸੈਂਸ ਇੱਥੇ ਚਾਹੀਦਾ।
ਹੂੰ ਹੂੰ। ਠੀਕ।
ਗੱਲ ਸਿਕਿਉਰਿਟੀ ਗਾਰਡ ਜਾਂ ਇਹ ਨਹੀਂ, ਇਹ ਇਸੇ ਕਰਕੇ ਆਪਾਂ ਸੁਣਦੇ ਕਿਉਂਕਿ ਇਹ ਔਡ ਜੌਬਸ ਹੈ ਤੇ ਸਟੂਡੈਂਟ ਲਾਇਸੈਂਸ ਬਣਾ ਸਕਦੇ।
ਹੂੰ ਹੂੰ
ਜੇ ਇੱਕ ਸਟੂਡੈਂਟ ਮੰਨ ਲਓ ਵੀ ਕੋਈ ਇਹੋ ਜਿਹੀ ਪਿੱਛੋਂ ਸਕਿੱਲ ਸਿੱਖ ਕੇ ਆ ਰਿਹਾ ਜਿਹਦੀ ਐਕਚੁਅਲ 'ਚ ਇੱਥੇ ਡਿਮਾਂਡ ਇੰਨੀ ਜ਼ਿਆਦਾ ਹੈਗੀ ਆ, ਠੀਕ ਆ, ਬਹੁਤ ਕੰਮ ਨੇ, ਇਲੈਕਟ੍ਰੀਸ਼ੀਅਨਸ ਕਿੰਨੇ ਚਾਹੀਦੇ ਆ, ਪਲੰਬਰਸ ਇਹਨਾਂ ਨੂੰ ਇੰਨੇ ਚਾਹੀਦੇ ਆ।
ਹੂੰ ਹੂੰ ਹੂੰ।
USA 'ਚ ਇੱਕ ਮੈਂ ਰੀਸੈਂਟਲੀ ਦੇਖ ਰਿਹਾ ਸੀਗਾ, ਮੈਂ ਪੜ੍ਹੀ ਸੀਗੀ ਇੱਕ ਰਿਪੋਰਟ ਵੀ ਪਤਾ ਨਹੀਂ ਕਹਿ ਰਹੇ ਸੀ ਕਿ ਪਤਾ ਨਹੀਂ ਕਿੰਨੇ ਲੱਖ ਇੱਦਾਂ ਨੰਬਰ ਸੀਗਾ, ਕਾਫੀ ਵੱਡਾ number C, I don't know exactly ਕੀ ਸੀ ਉਹ ਨੰਬਰ, ਵੀ ਉਹਨਾਂ ਨੂੰ ਪਲੰਬਰਸ ਦੀ ਸ਼ਾਰਟੇਜ ਹੈ ਇਸ ਵੇਲੇ, ਠੀਕ ਆ, ਉਹਨਾਂ ਨੂੰ ਪਲੰਬਰਸ ਚਾਹੀਦੇ ਆ।
ਹੁਣ ਗੱਲ ਕੀ ਆ, ਆਪਣੇ ਬੰਦੇ ਇਹੋ ਜਿਹੇ ਫੀਲਡਸ ਦੇ ਵਿੱਚ ਜਾ ਕੇ ਰਾਜੀ ਨਹੀਂ।
ਅੱਛਾ।
ਉਹਨਾਂ ਨੂੰ ਲੱਗਦਾ ਵੀ ਸਾਡੇ ਕੱਪੜੇ ਨਾ ਮੈਲੇ ਹੋ ਜਾਂਦੇ।
ਹੂੰ
ਜਿੱਦਾਂ ਆਪਣੀ ਇੱਕ ਟਿਪੀਕਲ ਸੋਚ ਹੁੰਦੀ ਆ Punjab 'ਚ ਵੀ ਕੁੜਤੇ ਪਜਾਮੇ ਪਾ ਕੇ ਰਹੋ, ਤਿਆਰ ਸ਼ਿਆਰ ਹੋ ਕੇ ਰਹੋ।
ਹਾਂ।
ਹੁਣ ਉਹਨਾਂ ਨੂੰ ਉਹੀ ਗੱਲ ਆ ਵੀ ਮੈਂ ਕਿਸੇ ਨੂੰ ਗਲਤ ਨਹੀਂ ਕਹਿ ਰਿਹਾ, it's just my opinion, ਠੀਕ ਆ। ਮੈਨੂੰ ਇਹ ਲੱਗਦਾ ਵੀ ਆਪਣੀ ਸੋਚ ਕਿਤੇ ਨਾ ਕਿਤੇ ਇੱਦਾਂ ਉਹਨੂੰ ਬਦਲਣ ਦੀ ਲੋੜ ਆ।
ਹੂੰ
ਸੋ ਸਿਕਿਉਰਿਟੀ, ਫੋਕਲਿਫਟ, ਇਹ ਕੰਮ ਸਾਰੇ ਕਰ ਲੈਂਦੇ ਆ। ਸੋ ਆਲਰੇਡੀ ਬਹੁਤ ਬੰਦਾ ਬੈਠਾ ਜਿਨ੍ਹਾਂ ਕੋਲ ਲਾਇਸੈਂਸ ਹੈਗੇ ਅੱਜ ਦੀ ਡੇਟ ਦੇ ਵਿੱਚ, ਤਾਂ ਨਹੀਂ ਕੰਮ ਮਿਲ ਰਿਹਾ। ਜੇ ਤੁਸੀਂ ਲਾਇਸੈਂਸ ਬਣਾਉ, ਇੱਕੋ ਕੰਡੀਸ਼ਨ ਤੇ ਬਣਾਓ ਅੱਜ ਦੀ ਡੇਟ ਦੇ ਵਿੱਚ, ਜੇ ਤੁਹਾਡੇ ਕੋਲ ਰੈਫਰੈਂਸ ਹੈਗੀ ਆ, ਠੀਕ ਆ।
ਹੂੰ
ਮੈਂ ਝੂਠ ਨਹੀਂ ਬੋਲਾਂਗਾ ਕਿਉਂਕਿ ਰੈਫਰੈਂਸ ਤੋਂ ਬਿਨਾਂ ਅੱਜ ਦੀ ਡੇਟ ਦੇ ਵਿੱਚ ਭਾਵੇਂ ਸਿਕਿਉਰਿਟੀ ਦੀ ਫੀਲਡ ਹੋਵੇ, ਭਾਵੇਂ ਕੋਈ ਵੀ ਫੀਲਡ ਆ, ਕੰਮ ਮਿਲਣਾ ਬਹੁਤ ਔਖਾ ਆ। ਓਕੇ, ਸੋ ਉਹ ਵਰਥ it ਨਹੀਂ ਹੈਗਾ ਤੁਸੀਂ $400 ਲਾ ਦਿਓ, ਬਾਅਦ 'ਚ ਤੁਹਾਨੂੰ ਰੈਫਰੈਂਸ ਤੋਂ ਬਿਨਾਂ ਕੰਮ ਵੀ ਨਾ ਮਿਲੇ।
ਹੂੰ ਕੰਮ ਵੀ ਨਾ ਮਿਲੇ।
ਉਹ ਤੁਹਾਨੂੰ ਤਾਂ ਮਿਲੂਗਾ ਜੇ ਤੁਹਾਡਾ ਥੋੜ੍ਹੀ ਜਿਹੀ ਲੱਕ ਆ ਤੇ ਤੁਹਾਡੇ ਤੋਂ ਇੱਕ ਕਮਿਊਨੀਕੇਸ਼ਨ ਸਕਿੱਲ ਵਧੀਆ, ਤੁਸੀਂ ਅਗਲੇ ਜਿੱਥੇ ਤੁਸੀਂ ਇੰਟਰਵਿਊ ਦੇਣ ਜਾਂਦੇ ਹੋ ਉਹਨੂੰ ਇੰਪ੍ਰੈਸ ਹੀ ਆਪਣੀਆਂ ਗੱਲਾਂ ਨਾਲ ਇੰਨਾ ਕਰ ਦਿੰਦੇ ਤਾਂ ਅਗਲਾ ਬੰਦਾ ਮਜਬੂਰ ਹੋ ਜੇ ਤੁਹਾਨੂੰ ਸ਼ਿਫਟਾਂ ਦੇ ਵਿੱਚ ਪਾਉਣ ਦੇ ਲਈ। ਤਾਂ ਉਹ ਵੀ ਆਪਣੇ ਲੋਕੀ ਕਿਤੇ ਨਾ ਕਿਤੇ ਉੱਥੇ ਲੈਕ ਕਰਦੇ ਆ, ਉਹਨਾਂ ਨੂੰ ਕਮਿਊਨੀਕੇਸ਼ਨ ਸਕਿੱਲਸ ਨਹੀਂ ਆਉਂਦੀਆਂ, ਠੀਕ ਆ। ਜੇ ਉਹਦੇ ਉੱਤੇ ਥੋੜ੍ਹਾ ਜਿਹਾ ਆਪਾਂ ਵਰਕ ਕਰੀਏ ਤਾਂ ਆਪਣੇ ਲਈ ਹੀ ਫਿਊਚਰ ਦੇ ਵਿੱਚ ਬੈਟਰ ਆਪਸ਼ਨਸ ਖੁੱਲਣਗੀਆਂ। ਸੋ it's not about ਕਿ ਫਾਇਦਾ ਹੈਗਾ ਜਾਂ ਨਹੀਂ ਹੈਗਾ, ਫਾਇਦਾ ਹੈਗਾ, ਬਟ ਫੀਲਡ ਦੇਖੋ ਕਿਹੜੀ ਦੇ ਵਿੱਚ ਜਾਣਾ।
ਫੀਲਡ।
ਉਹੀ ਫੀਲਡ ਤੁਸੀਂ ਚੁਣੋਗੇ ਜਿਹਦੇ ਵਿੱਚ ਆਲਰੇਡੀ ਲੱਖਾਂ ਬੰਦਾ ਬੈਠਾ ਪਿਆ ਆ, ਓਬਵੀਅਸਲੀ ਗੱਲ ਜੋਬ ਨਹੀਂ ਮਿਲੂਗੀ। ਉਹ ਗੱਲ ਸੇਮ ਆ ਗਈ ਵੀ ਕੱਲ੍ਹ ਇੱਕ ਮੈਂ ਵੀਡੀਓ ਪਾਈ ਸੀਗੀ ਕਿ ਬਿਜ਼ਨਸ ਦਾ ਕੋਰਸ ਆਪਾਂ ਸਾਰੇ ਲੈ ਕੇ ਆ ਰਹੇ ਹਾਂ ਤੇ ਉਹਦੇ ਵਿੱਚ ਸਕੋਪ ਤੇ ਐਜ਼ ਸੱਚ ਹੈ ਨਹੀਂਗਾ। ਉਹ ਪੜ੍ਹਾ ਉਹੀ ਰਹੇ ਆ ਜੋ ਆਪਾਂ ਪਲੱਸ 2 ਦੇ ਵਿੱਚ ਪੜ੍ਹ ਕੇ ਆ ਰਹੇ ਹਾਂ, ਉਹਨੂੰ ਬਸ ਐਕਸਟੈਂਡ ਕੀਤਾ ਨਾ, ਐਗਜ਼ੈਗਰੇਟ ਕੀਤਾ, that's it, ਕੁਛ ਨਹੀਂ।
ਹੂੰ
ਫੀਲਡ ਇਹੋ ਜਿਹੀ ਚੁਣ ਕੇ ਆਓ ਜਿਹਦਾ ਇੱਥੇ ਐਕਚੁਅਲ 'ਚ ਸਕੋਪ ਹੈਗਾ, That's it.
ਸਕੋਪ ਹੈਗਾ। ਤੁਹਾਡਾ ਮਤਲਬ ਮੇਨ ਕਹਿਣਾ ਇਹ ਹੈ ਕਿ ਜਸਟ ਲਾਈਕ ਇੱਥੇ ਦੋ ਤਿੰਨ ਹੀ ਮੇਨ ਲਾਇਸੈਂਸ ਹੈਗੇ ਨੇ ਜਿਹ 'ਚ ਸਟੂਡੈਂਟ ਜ਼ਿਆਦਾ ਜਾ ਰਿਹਾ, security, forklift and some others.
Smart sub ਆ ਬੇਸਿਕ ਜਿਹੇ ਹੋ ਗਏ।
ਹਾਂ।
ਦੇਖੋ, ਆਪਸ਼ਨਸ ਬਹੁਤ ਹੈ, ਆਪਾਂ ਲੋਕਾਂ ਨੂੰ ਪਤਾ ਨਹੀਂ ਹੈਗਾ ਜਿੰਨੇ ਇੱਥੇ ਆਪਸ਼ਨਸ ਨੇ, ਬਟ ਆਪਾਂ ਟਾਈਮ ਕੱਢੀਏ, ਥੋੜ੍ਹਾ ਰਿਸਰਚ ਕਰੀਏ, ਫੇਰ ਹੀ ਆਉਣਾ।
ਹੂੰ ਹੂੰ
ਆਪਾਂ ਲੋਕਾਂ ਨੂੰ ਆਦਤ ਹੋ ਗਈ ਜਦੋਂ ਦਾ ਏਜੰਟਸ ਵਾਲਾ ਕੰਮ ਸ਼ੁਰੂ ਹੋਇਆ ਕਿ ਆਪਾਂ ਏਜੰਟਸ ਕੋਲ ਜਾ ਕੇ ਉਹਨਾਂ ਤੋਂ ਹੀ ਪੁੱਛਣਾ ਵੀ ਉਹਨਾਂ ਜੋ ਕਹਿ ਤਾ ਉਹ ਸੱਚ ਆ, ਆਪਣੇ 'ਤੇ ਕੌਨਫੀਡੈਂਸ ਨਹੀਂ ਰਿਹਾ।
ਸਹੀ ਗੱਲ।
ਆਪਣੇ 'ਤੇ ਕੌਨਫੀਡੈਂਸ ਰੱਖੋ, ਆਪਣੀ ਰਿਸਰਚ ਕਰੋ, ਸਭ ਕੁਝ ਇੰਟਰਨੈਟ 'ਤੇ ਪਿਆ ਆ। ਬੜੇ ਇਨਫਲੂਐਂਸਰਸ ਨੇ ਜਿਹੜੇ ਅੱਜ ਦੀ ਡੇਟ ਦੇ ਵਿੱਚ ਵਧੀਆ ਇਨਫੋਰਮੇਸ਼ਨ ਦੇ ਰਹੇ ਨੇ, ਉਹਨਾਂ ਦੀਆਂ ਵੀਡੀਓਜ਼ ਦੇਖੋ, ਤੁਹਾਨੂੰ ਸਭ ਪਤਾ ਲੱਗ ਜਾਣਾ, ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਐਗਜ਼ਾਮਪਲ ਤੁਹਾਡੇ ਮੂਹਰੇ ਬੈਠੀ ਹੈ।
ਨਹੀਂ, ਐਡੀ ਵੱਡੀ ਵੀ ਮੈਂ ਕੋਈ ਐਗਜ਼ਾਮਪਲ ਨਹੀਂ ਹੈਗਾ। ਮੇਰੀ ਕੋਸ਼ਿਸ਼ ਬਸ ਇਹੀ ਹੁੰਦੀ ਵੀ ਜੋ ਜਿੱਥੋਂ ਵੀ ਮੈਨੂੰ ਪਤਾ ਲੱਗ ਸਕੇ, ਕਿਉਂਕਿ ਬੜੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਲੋਕੀ ਸਾਹਮਣੇ ਨਹੀਂ ਲਿਆਉਂਦੇ। ਕਈ ਹੋਰ ਇਨਫਲੂਐਂਸਰਸ ਹੈਗੇ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਟੂ ਬੀ ਵੈਰੀ ਓਨੈਸਟ, ਵੈਸੇ ਗੱਲ ਕਰ ਰਿਹਾ ਕਿ ਕੁਝ ਚੀਜ਼ਾਂ ਉਹ ਓਪਨਲੀ ਡਿਸਕਸ ਨਹੀਂ ਕਰਦੇ, ਬਟ ਮੇਰੇ ਚੈਨਲ 'ਤੇ ਮੈਂ ਉਹ ਵੀ ਚੀਜ਼ਾਂ ਡਿਸਕਸ ਸਾਹਮਣੇ ਲੋਕਾਂ ਦੇ ਰੱਖਿਆ ਵੀ ਆਹ ਵੀ ਇੱਕ ਫੈਕਟਸ ਹੈਗੇ ਨੇ।
ਸਹੀ ਗੱਲ। ਨਹੀਂ ਕਰ ਪਾਉਂਦੇ। ਹੂੰ ਹੂੰ
ਤੇ ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਵੀ ਜਿੰਨਾ ਮੈਂ ਸੱਚ ਰੱਖ ਸਕਾਂ। ਹਾਲਾਂਕਿ ਮੈਨੂੰ ਲੋਕੀ ਗਾਲਾਂ ਵੀ ਬਹੁਤ ਕੱਢਦੇ ਆ, ਮੈਨੂੰ ਟਾਰਗੇਟ ਵੀ ਬਹੁਤ ਕਰਦੇ ਆ ਵੀ ਤੁਸੀਂ ਨੈਗੇਟਿਵਿਟੀ ਫੈਲਾਉਂਦੇ। ਮੈਂ ਕਿਹਾ ਮੈਂ ਨੈਗੇਟਿਵਿਟੀ ਨਹੀਂ ਫੈਲਾਉਂਦਾ, ਜੋ ਗੱਲ ਸਹੀ ਆ ਉਹ ਸਹੀ ਆ, ਜੋ ਗਲਤ ਆ ਗਲਤ ਆ।
ਸਹੀ ਹੈ। ਤੇ ਤਰਨ, ਜਿੱਦਾਂ ਕਿ ਮੈਂ ਵੀ ਇੱਕ ਇੰਟਰਨੈਸ਼ਨਲ ਸਟੂਡੈਂਟ ਹਾਂ ਤੇ ਮੈਂ ਹਜੇ ਆਪਣੀ ਜੋਬ ਲੱਭ ਰਿਹਾ, ਤੇ ਤੁਸੀਂ ਮੈਨੂੰ ਕੀ ਇੱਕ ਪੀਸ ਆਫ ਐਡਵਾਈਸ ਦੇਣਾ ਚਾਹੋਗੇ ਜਿਹਦੇ ਨਾਲ ਕਿ ਮੇਰੀ ਹੈਲਪ ਹੋ ਸਕੇ ਕਿ ਮੈਂ ਜੋਬ ਜਲਦੀ ਫਾਈਂਡ ਕਰ ਸਕਾਂ?
ਹਾਂਜੀ, ਸੀ ਸਭ ਤੋਂ ਮੇਨ ਗੱਲ ਆ ਵੀ ਤੁਸੀਂ ਰਹਿੰਦੇ ਕਿੱਥੇ ਹੋ, ਠੀਕ ਆ। ਪਹਿਲਾਂ ਤਾਂ ਆਪਣਾ ਏਰੀਆ ਦੇਖੋ, ਤੁਸੀਂ ਕਿਸ ਏਰੀਆ ਦੇ ਵਿੱਚ ਰਹਿ ਰਹੇ ਹੋ, ਤੇ ਆਪਣਾ ਐਕਸਪੀਰੀਅੰਸ ਦੇਖੋ, ਤੁਸੀਂ ਕਿਸ ਫੀਲਡ 'ਚ ਤੁਹਾਡਾ ਆਲਰੇਡੀ ਐਕਸਪੀਰੀਅੰਸ ਹੈਗਾ। ਮੋਸਟਲੀ ਕੀ ਆ, ਇੱਥੇ ਇੰਟਰਨੈਸ਼ਨਲ ਸਟੂਡੈਂਟ ਆਉਂਦੇ 12th ਤੋਂ ਬਾਅਦ, ਠੀਕ ਆ, ਉਹਨਾਂ ਤੋਂ ਕੋਈ ਐਕਸਪੀਰੀਅੰਸ ਨਹੀਂ ਹੁੰਦਾ ਕੰਮ ਦਾ।
ਐਕਸਪੀਰੀਅੰਸ ਨਹੀਂ ਹੁੰਦਾ।
It's okay, that's fine. ਹੁਣ ਗੱਲ ਇਹ ਆ ਵੀ ਤੁਸੀਂ ਵੀ Brampton 'ਚ ਰਹਿੰਦੇ ਹੋ, ਠੀਕ ਆ, ਤੇ ਮੋਸਟਲੀ ਸਟੂਡੈਂਟਸ ਕੀ ਆ ਆਪਣੇ ਜਿਹੜੇ ਖਾਸ ਕਰਕੇ GTA ਦੇ ਵਿੱਚ ਆਉਂਦੇ, ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ GTA ਤੋਂ ਬਾਅਦ ਸਿੱਧਾ ਜਾਂ ਤਾਂ ਫਿਰ Surrey ਪੈਂਦਾ ਆ, ਜਾਂ ਨੋਵਾ ਸਕੋਸ਼ੀਆ ਪੈਂਦਾ ਆ, ਤੇ ਜਾਂ ਅਲਬਰਟਾ ਪੈਂਦਾ।
ਹਾਂਜੀ।
ਉਹਨਾਂ ਨੂੰ ਲੱਗਦਾ ਕਿ GTA ਤੋਂ ਅੱਗੇ ਕੁਝ ਹੈ ਹੀ ਨਹੀਂ।
ਹੂੰ ਹੂੰ ਹੂੰ
GTA ਤੋਂ ਬਾਹਰ ਨਿਕਲਦੇ ਹੋ, ਇੰਨੇ ਸ਼ਹਿਰ ਆ ਤੇ ਕੰਮ ਵੀ ਲਿਟਰਲੀ ਉੱਥੇ ਹੈਗਾ ਆ, ਠੀਕ ਆ। ਉਹਦੀ ਮੈਂ ਤੁਹਾਨੂੰ ਐਗਜ਼ਾਮਪਲ ਖੁਦ ਦੱਸ ਦਿੰਦਾ। ਹੁਣ ਕੀ ਸਟੂਡੈਂਟ ਕਰਦੇ ਆ, ਜੇ ਉਹਨਾਂ ਨੂੰ ਮੈਂ ਕਹਾਂ ਵੀ ਤੁਸੀਂ Brampton ਰਹਿੰਦੇ ਹੋ, ਇੱਥੋਂ 2 ਜਾਂ 2.5 ਘੰਟੇ ਲੱਗਦੇ ਇੱਕ ਸਾਈਡ ਤੇ।
ਹੂੰ
ਬਰਲਿੰਗਟਨ ਆ, ਓਕਵਿਲ ਆ, ਔਰੇਂਜਵਿਲ ਆ, ਇਹ ਤਿੰਨ ਸ਼ਹਿਰ ਆ ਜਸਟ, ਠੀਕ ਆ।
ਅੱਛਾ।
ਵੀ ਤੁਸੀਂ ਇੱਕ ਵਾਰੀ ਨਾ GTA ਤੋਂ ਬਾਹਰ ਨਿਕਲ ਗਏ, ਕੁਛ ਦਿਨ 10 ਤੋਂ 15 ਦਿਨ ਲਗਾਤਾਰ ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ ਕੰਮ ਲੱਭ ਲਓ। ਜੇ ਨਾ ਲੱਭੂਗਾ ਤੇ ਫੇਰ ਆ ਕੇ ਮੈਨੂੰ ਕਹਿ ਦਿਓ। ਉਹ ਪਤਾ ਮੈਨੂੰ ਕੀ ਕਹਿੰਦੇ ਆ ਕਿ ਮੈਨੂੰ ਉਹ ਕਹਿੰਦੇ ਵੀ ਬਾਈ ਇੰਨਾ ਟਰੈਵਲ ਕੌਣ ਕਰੇ ਇੱਕ ਸਾਈਡ ਤੇ, ਹਨਾ, ਵੀ ਬੰਦਾ 1-2 ਘੰਟੇ ਇੱਕ ਸਾਈਡ ਤੇ ਆਵੇ, ਫਿਰ ਕੰਮ ਕਰੇ, ਫਿਰ ਵਾਪਸ ਘੰਟਾ ਆਵੇ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਕਹਿੰਦਾ ਨਾ, ਮੈਂ ਕਿਹਾ ਤੁਹਾਨੂੰ ਪਤਾ ਮੈਂ ਸਟਾਰਟਿੰਗ ਦੇ ਵਿੱਚ ਨਾ Brampton ਰਹਿੰਦਾ ਹੁੰਦਾ ਸੀਗਾ, ਠੀਕ ਹੈ, ਕੰਟਰੀ ਸਾਈਡ। ਮੈਂ ਉੱਥੋਂ ਸਵੇਰੇ ਨਿਕਲਦਾ ਹੁੰਦਾ ਸੀ ਤੇ ਮੈਂ ਟੋਰਾਂਟੋ ਈਸਟ ਯਾਰਕ 'ਚ ਮੇਰਾ ਕੰਮ ਹੁੰਦਾ ਆ, ਠੀਕ ਆ, ਤੇ ਮੈਂ ਉੱਥੇ ਜਾਂਦਾ ਹੁੰਦਾ ਤੇ ਮੈਨੂੰ ਬੱਸ ਤੇ ਟਰਾਂਸਪੋਰਟ ਸਾਰਾ ਟ੍ਰਾਂਜ਼ਿਟ ਵਗੈਰਾ ਯੂਜ਼ ਕਰਕੇ ਨਾ ਮੈਨੂੰ 2.5 ਘੰਟੇ ਲੱਗ ਜਾਂਦੇ ਸੀ ਇੱਕ ਸਾਈਡ ਤੇ, ਤੇ ਮੈਨੂੰ 5 ਘੰਟੇ ਟੋਟਲ ਮਿਲਾ ਕੇ ਆਉਣ ਜਾਣ ਦਾ ਲੱਗ ਜਾਂਦੇ ਸੀਗੇ, ਤੇ 8 ਘੰਟੇ ਸ਼ਿਫਟ ਮੇਰੀ ਅੱਡ ਹੁੰਦੀ ਸੀ।
2.5 ਘੰਟੇ।
ਸੋ ਟਰੈਵਲ ਤੇ ਕਰਨਾ ਪੈਣਾ। ਉਹ ਬੈਟਰ ਨਹੀਂ ਕਿ ਜੇ ਤੁਹਾਡੇ ਕੋਲ ਜੌਬ ਹੋਵੇ ਤੁਸੀਂ ਟਰੈਵਲ ਕਰ ਲਓ? ਜੇ ਤੁਹਾਡੇ ਕੋਲ ਜੌਬ ਹੀ ਹੈ ਨਹੀਂ ਗੀ, ਫਿਰ ਵੀ ਤੁਸੀਂ ਕੀ ਕਰੋਗੇ?
ਸਹੀ ਗੱਲ ਆ। ਵਿਹਲੇ ਵੀ ਤਾਂ ਬਹਿਣਾ।
ਜੌਬ ਤੇ ਚਾਹੀਦੀ ਨਾ। ਜੇ ਅੱਜ ਦੀ ਡੇਟ 'ਚ ਡਿਫਿਕਲਟ ਆ, ਮੇਨ ਸਭ ਤੋਂ ਜ਼ਿਆਦਾ ਮੇਨ ਐਡਵਾਈਸ ਇਹੀ ਮੈਂ ਦਾਂਗਾ, because ਜੇ ਤੁਹਾਡੇ ਤੋਂ ਐਕਸਪੀਰੀਅੰਸ ਹੈ ਨਹੀਂ, ਡਿਫਿਕਲਟ ਹੋਊਗਾ ਜੌਬ ਲੱਭਣੀ, ਓਬਵੀਅਸਲੀ ਗੱਲ ਆ। ਮੇਰੇ ਕੋਲ ਕੋਈ ਜੌਬ ਦਾ ਐਕਸਪੀਰੀਅੰਸ, ਮੰਨ ਲਓ ਮੇਰੇ ਤੋਂ ਸਿਕਿਉਰਿਟੀ ਦਾ 1 ਸਾਲ ਦਾ ਐਕਸਪੀਰੀਅੰਸ ਆ, ਮੈਂ ਜਾਵਾਂਗਾ ਕਿਤੇ ਨਾ ਕਿਤੇ ਮੈਨੂੰ ਮਿਲ ਜਾਣੀ ਹੈ, ਕਿਉਂਕਿ ਮੈਨੂੰ ਪਤਾ ਵੀ ਅੰਦਰ ਸਿਸਟਮ ਕਿਵੇਂ ਵਰਕ ਕਰਦਾ।
ਕਿ
ਤੁਹਾਨੂੰ ਕਿਸੇ ਫੀਲਡ ਦਾ ਐਕਸਪੀਰੀਅੰਸ ਹੋਊਗਾ, ਤੁਸੀਂ ਜੌਬ ਲੱਭ ਲਓਗੇ, ਬਟ ਜਿਹੜੇ ਬੰਦੇ ਤੋਂ ਐਕਚੁਅਲ ਚ ਐਕਸਪੀਰੀਅੰਸ ਹੈ ਨਹੀਂ, ਉਹਨੂੰ ਦੋ ਚੀਜ਼ਾਂ ਨਾਲ ਮਿਲ ਸਕਦਾ, ਜਾਂ ਤੇ ਰੈਫਰੈਂਸ, ਜੋ ਕਿ ਅੱਜ ਦੀ ਡੇਟ 'ਚ ਵਰਕ ਕਰ ਗਿਆ। ਹਰ ਬੰਦੇ ਕੋਲ ਤਾਂ ਨਹੀਂ ਨਾ ਰੈਫਰੈਂਸ ਹੋ ਸਕਦੀ, ਠੀਕ ਆ।
ਨਹੀਂ ਹੁੰਦੀ।
ਮੰਨ ਲਓ ਤੁਹਾਡਾ ਇੱਥੇ ਕੋਈ ਨੋਨ ਨਹੀਂ ਹੈਗਾ, ਇੰਨੇ ਸਟਰੋਂਗ ਕੰਟੈਕਟਸ ਹੈ ਨਹੀਂਗੇ, ਤਾਂ ਤੁਸੀਂ ਕਿੱਦਾਂ ਰੈਫਰੈਂਸ ਲੱਭੋਗੇ? ਬਟ ਤੁਸੀਂ ਉੱਥੇ ਤਾਂ ਟਰਾਈ ਕਰ ਸਕਦੇ ਹੋ ਨਾ ਜਿੱਥੇ ਐਕਚੁਅਲ 'ਚ ਕੰਮ ਹੈਗਾ ਹੈ ਪਰ ਕੰਪੀਟੀਸ਼ਨ ਘੱਟ ਆ।
ਘੱਟ ਹੈ।
ਮੇਰੇ ਖੁਦ ਦੇ ਘਰ 'ਚ ਜਦੋਂ ਮੈਂ ਜਿੱਥੇ ਹੁਣ ਰੀਸੈਂਟਲੀ ਸ਼ਿਫਟ ਹੋਇਆ ਸੀਗਾ, ਉੱਥੇ ਦੋ ਮੁੰਡੇ ਰਹਿੰਦੇ ਆ, ਤੇ ਜਦੋਂ ਮੈਂ ਉੱਥੇ ਸ਼ਿਫਟ ਹੋਇਆ ਸੀ ਉਹਨਾਂ ਕੋਲ ਕੰਮ ਨਹੀਂ ਸੀਗਾ। ਮੇਰੇ ਵੇਖਦਿਆਂ ਵੇਖਦਿਆਂ 20-25 ਦਿਨ ਦੇ ਅੰਦਰ ਅੰਦਰ ਉਹਨਾਂ ਦੋਵਾਂ ਨੂੰ ਕੰਮ ਮਿਲਿਆ। ਤੁਸੀਂ ਯਕੀਨ ਮੰਨੋਗੇ, ਉਹਨਾਂ ਦੋਵਾਂ ਨੂੰ ਕੰਮ, ਇੱਕ ਕੰਮ ਕਰਦਾ ਓਕਵਿਲ ਦੇ ਵਿੱਚ ਤੇ ਇੱਕ ਕੰਮ ਕਰਦਾ ਬਰਲਿੰਗਟਨ ਦੇ ਵਿੱਚ।
ਦੋਨੋਂ ਬਾਹਰ।
ਹਾਂ, GTA ਤੋਂ ਬਾਹਰ ਦੋਵੇਂ ਕਰਦੇ, ਦੋਵੇਂ ਟਰੈਵਲ ਕਰਦੇ, ਕਮਿਊਟ ਕਰਦੇ। ਕਦੀ ਕਦੀ ਬੱਸਾਂ ਦੀ ਉਹਨਾਂ ਨੂੰ ਦਿੱਕਤ ਹੁੰਦੀ, ਰਾਈਡ ਵੀ ਕਰਵਾ ਲੈਂਦੇ। ਫਿਰ ਮੈਨੂੰ ਕਹਿ ਦਿੰਦੇ, ਐਕਸਕਿਊਜ਼ ਦੇ ਦਿੰਦੇ ਸਟੂਡੈਂਟਸ, ਹੁਣ ਰਾਈਡਸ ਕੌਣ ਕਰਵਾਵੇ, ਰਾਈਡਸ ਤੇ ਕੌਣ ਪੈਸੇ ਖਰਚੇ?
ਹੂੰ ਹੂੰ ਹੂੰ
ਜੇ ਤੁਸੀਂ ਪੈਸੇ ਕਮਾ ਰਹੇ ਹੋ ਹੈਗਾ ਤੇ ਇਸੇ ਲਈ ਕਮਾ ਰਹੇ ਹੋ ਨਾ ਵੀ ਤੁਸੀਂ ਆਪਣਾ ਖਰਚਾ ਚੱਕ ਸਕੋ।
ਖਰਚਾ ਕਰ ਸਕੋ।
ਤੇ ਜੇ ਜੌਬ ਤੇ ਤੁਸੀਂ ਜਾਣਾ, ਹੋਰ ਕਿੱਦਾਂ ਜਾਓਗੇ? ਠੀਕ ਹੈ ਨਾ ਵੀ? ਸੋ ਸਭ ਤੋਂ ਮੇਨ ਗੱਲ ਤਾਂ ਇਹ ਬਈ ਜੇ ਤਾਂ ਤੁਸੀਂ GTA ਚ ਆ ਰਹੇ ਹੋ, ਸਿੰਪਲ GTA ਤੋਂ ਬਾਹਰ ਕੰਮ ਲੱਭੋ। GTA 'ਚ ਕੰਮ ਲੱਭਣਾ ਬਹੁਤ ਡਿਫਿਕਲਟ ਆ।
ਬਹੁਤ ਡਿਫਿਕਲਟ।
ਇੱਕ ਤਾਂ ਜਿਹੜੇ ਆਪਣੇ ਇੱਥੋਂ ਦੇ EMPLOYERS ਆ, ਖਾਸ ਕਰਕੇ Brampton ਦੇ ਵਿੱਚ, ਸੌਰੀ ਟੂ ਸੇ, ਮੇਰਾ ਤਾਂ ਖੁਦ ਦਾ ਬਹੁਤ ਵਰਸਟ ਐਕਸਪੀਰੀਅੰਸ ਰਿਹਾ ਆ।
ਮੇਰੇ ਖੁਦ ਦੇ ਕੰਨ, ਮਤਲਬ ਕੰਨਾਂ ਨੂੰ ਹੱਥ ਲੱਗ ਕੇ ਮੈਂ ਕਿਹਾ ਵੀ ਅੱਜ ਤੋਂ ਬਾਅਦ ਮੈਂ ਡਨ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਵੀ ਮੈਂ ਕਿਸੇ ਗੋਰੇ ਦੇ ਥੱਲੇ ਕੰਮ ਕਰ ਲਾਂ, because ਗੋਰੇ ਓਨੈਸਟ ਆ, ਜੇ ਤੁਹਾਨੂੰ ਕਿਹਾ ਵੀ ਪੈਸੇ ਦੇਣਗੇ ਮਤਲਬ ਦੇਣਗੇ, they are not going to do wage theft with you, ਠੀਕ ਆ।
ਹੂੰ ਦੇਣਗੇ,
ਮੇਰਾ ਦੋ ਵਾਰੀ ਆਪਣੇ ਬੰਦਿਆਂ ਨਾਲ ਐਕਸਪੀਰੀਅੰਸ ਰਿਹਾ ਜਿਨ੍ਹਾਂ ਨੇ ਮੇਰੇ ਨਾਲ ਵੇਜ ਥੈਫਟ ਕਰਨ ਦੀ ਕੋਸ਼ਿਸ਼ ਕੀਤੀ। ਸੋ ਉਸ ਤੋਂ ਬਾਅਦ ਮੈਂ ਉਸ ਦਿਨ ਤੋਂ ਹੀ ਮਤਲਬ ਮਾਈਂਡ 'ਚ ਬਣਾ ਲਿਆ ਸੀਗਾ ਵੀ ਹੁਣ ਨਹੀਂ, ਮਤਲਬ ਕਿ ਡਿਫੀਕਲਟ ਆ ਵੀ ਤੁਸੀਂ ਕੰਮ ਵੀ ਕਰ ਰਹੇ ਹੋ, ਅਗਲਾ ਬੰਦਾ ਤੁਹਾਡੇ ਪੈਸੇ ਵੀ ਮਾਰ ਰਿਹਾ, it's difficult ਉਸ ਚੀਜ਼ ਨੂੰ ਹੈਂਡਲ ਕਰਨਾ। ਤੁਸੀਂ ਕਰ ਵੀ ਕੁਛ ਨਹੀਂ ਸਕਦੇ, ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੋ, ਤੁਹਾਡੇ ਹੱਥ 'ਚ ਇੱਥੇ ਕੁਛ ਨਹੀਂ ਹੈਗਾ, ਲਾਈ ਨਹੀਂ ਕਰਦਾ।
ਉਹ ਤੇ ਗੱਲ ਹੈਗੀ।
ਜੀ।
ਤੇ ਹੁਣ ਜਾਣ ਤੋਂ ਪਹਿਲਾਂ ਤੁਸੀਂ ਕੋਈ ਆਪਣੀ ਪੀਸ ਆਫ ਐਡਵਾਈਸ ਦੇਣਾ ਚਾਹੋਗੇ ਫਿਰ ਤੋਂ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਨੂੰ, ਤੇ ਉਹਨਾਂ ਦੀ ਵੀ ਹੈਲਪ ਹੋ ਸਕੇ?
ਮੈਂ ਜ਼ਿਆਦਾ ਨਹੀਂ ਕੁਝ ਕਹੂੰਗਾ, ਬਟ ਸਿੰਪਲ ਚੀਜ਼ਾਂ ਆਪਾਂ ਇੱਥੇ ਰੱਖਦੇ ਹਾਂ ਵੀ ਇੱਕ ਤਾਂ ਗੱਲ ਆ ਵੀ ਕਮਿਊਨੀਕੇਸ਼ਨ ਸਕਿੱਲ। ਮੈਂ ਜਦੋਂ ਦਾ ਚੈਨਲ ਬਣਾਇਆ, ਖਾਸ ਕਰਕੇ ਜਦੋਂ ਮੈਂ Canada ਦੇ ਉੱਪਰ ਵੀਡੀਓਜ਼ ਪਾਉਣੀ ਸ਼ੁਰੂ ਕੀਤੀਆਂ ਵੀ ਇੱਥੇ ਕਿਵੇਂ ਜੋਬ ਲੱਭਣੀ ਤੇ ਕੁਛ ਵੀ ਕਰਨਾ, ਮੈਂ ਹਮੇਸ਼ਾ ਇਹ ਗੱਲ ਕਹੀ ਆ, ਕਮਿਊਨੀਕੇਸ਼ਨ ਸਕਿੱਲ ਬਹੁਤ ਮੈਟਰ ਕਰਦੀ ਆ।
ਹੂੰ
ਤੁਸੀਂ ਇੰਟਰਵਿਊ ਦੇਣ ਜਾ ਰਹੇ ਹੋ, ਅਗਲੇ ਬੰਦੇ ਨੂੰ ਕਿਵੇਂ ਅਪਰੋਚ ਕਰਦੇ ਹੋ, ਇਹ ਬਹੁਤ ਮੈਟਰ ਕਰਦਾ at the end of the day, ਠੀਕ ਆ। ਅਗਲੇ ਬੰਦੇ ਨੂੰ ਤੁਸੀਂ ਜਾ ਕੇ ਪੁੱਛ ਰਹੇ ਹੋ ਵੀ ਤੁਸੀਂ ਹਾਇਰ ਕਰ ਰਹੇ ਹੋ, ਜਾਂ ਤੁਸੀਂ ਅਗਲੇ ਬੰਦੇ ਨੂੰ ਸਿੱਧਾ ਜਾ ਕੇ ਦੱਸ ਰਹੇ ਹੋ ਹਾਈ how are you, ਠੀਕ ਆ, ਉਹਦਾ ਹਾਲ ਚਾਲ ਪੁੱਛ ਰਹੇ ਹੋ, ਗ੍ਰੀਟ ਕਰ ਰਹੇ ਹੋ, ਉਹਨੂੰ ਪੁੱਛ ਰਹੇ ਹੋ ਮੇਰੇ ਤੋਂ ਇਸ ਫੀਲਡ ਦੇ ਵਿੱਚ ਐਕਸਪੀਰੀਅੰਸ ਆ, ਇੰਨਾ ਟਾਈਮ ਹੋ ਗਿਆ ਮੈਨੂੰ ਕੰਮ ਕਰਦਿਆਂ ਨੂੰ, ਤੇ ਕੀ ਤੁਹਾਡੇ ਕੋਲ ਇਸ ਵੇਲੇ ਕੋਈ ਵੀ ਵੈਕੈਂਸੀ ਹੈਗੀ ਅਵੇਲੇਬਲ ਜਿਹਦੇ 'ਚ ਮੈਂ ਫਿੱਟ ਬੈਠ ਸਕਾਂ?
ਹੂੰ
ਡਿਫਰੈਂਸ ਕ੍ਰੀਏਟ ਕਰਦੀ ਆ ਇਹ ਚੀਜ਼, ਠੀਕ ਆ। ਸੋ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ, ਨਿੱਕੇ ਨਿੱਕੇ ਪੁਆਇੰਟਸ ਹੁੰਦੇ ਆ, ਤੁਸੀਂ ਆਪਣੀ ਕਮਿਊਨੀਕੇਸ਼ਨ ਸਕਿੱਲਸ 'ਤੇ ਕੰਮ ਕਰੋ। ਹੁਣ ਬੜੇ ਮੈਨੂੰ ਸਟੂਡੈਂਟਸ ਕਹਿੰਦੇ ਅਸੀਂ ਇੰਡੀਆ 'ਚ ਫ੍ਰੀ ਹਾਂ, ਅਸੀਂ ਕੀ ਕਰੀਏ, ਕੀ ਕੰਮ ਸਿੱਖੀਏ। ਮੈਂ ਉਹਨਾਂ ਨੂੰ ਕਹਿੰਦਾ ਆਹ ਕਰ ਲਓ, ਆਹ ਕਰ ਲਓ, ਕਹਿੰਦੇ ਨਹੀਂ ਐਵੇਂ ਨਹੀਂ, ਐਵੇਂ ਨਹੀਂ, ਹੈ ਨਾ। ਕੁਛ ਨਾ ਕਰੋ, ਕੋਈ ਨਹੀਂ, ਕਮਿਊਨੀਕੇਸ਼ਨ ਸਕਿੱਲ 'ਤੇ ਕੰਮ ਕਰ ਲਓ, ਕਿੰਨਾ ਕੁ ਔਖਾ ਕੰਮ ਇੱਕ ਇਹ ਤਾਂ ਤੁਸੀਂ ਕੰਮ ਕਰ ਹੀ ਸਕਦੇ ਹੋ।
ਹਾਂ, ਕਰ ਸਕਦੇ।
ਫਿਰ ਆਪਾਂ ਰੈਜ਼ੂਮੇ ਬਣਾਉਣ 'ਚ ਲੈਕ ਕਰਦੇ ਹਾਂ, ਠੀਕ ਆ। ਮੈਂ ਖੁਦ ਲੈਕ ਕਰਦਾ ਸੀ ਜਦੋਂ ਮੈਂ ਨਵਾਂ ਆਇਆ ਸੀ, ਮੈਨੂੰ ਖੁਦ ਨੂੰ ਨਹੀਂ ਸੀ ਪਤਾ ਲੱਗਦਾ। ਮੈਂ ਤਾਂ ਕਈ ਵਾਰੀ ਇਹ ਵੀ ਸੋਚਦਾ ਹੁੰਦਾ ਸੀ, ਮੈਂ ਕਿਹਾ ਵੀ ਕਿਸੇ ਨੂੰ ਪੈਸੇ ਦੇ ਕੇ ਬਣਵਾ ਲਵਾਂ, ਠੀਕ ਆ, ਵੀ ਜੇ ਜੋਬ ਨਹੀਂ ਲੱਗ ਰਹੀ, and it is a problem, ਠੀਕ ਆ, ਵੀ ਇੱਥੋਂ ਦਾ ਜਿਹੜਾ ਸਿਸਟਮ ਆ, ਇੱਥੋਂ ਦਾ ਜਿਹੜਾ ਕੈਨੇਡੀਅਨ ਸਟਾਈਲ ਦਾ ਰੈਜ਼ੂਮੇ ਕਈ ਜਾਣੇ ਕਹਿੰਦੇ ਵੀ ਐਕਸੈਪਟ ਕਰਦੇ ਆ, ਜਾਂ ਬੜਾ ਕੁਛ ਲੋਕੀ ਕਹਿੰਦੇ ਆ ਵੀ ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ।
ਹੂੰ ਹੂੰ
ਮੈਂ ਸਿੰਪਲ ਕਹਿੰਦਾ, ਰੈਜ਼ੂਮੇ ਬਣਾਉਣ ਦਾ ਇੱਕ ਤਰੀਕਾ ਹੁੰਦਾ ਆ, ਠੀਕ ਆ। ਕਈ ਲੋਕੀ ਕੀ ਕਰਦੇ ਆ, ਬਿਲਕੁਲ ਹੀ ਛੋਟਾ ਜਿਹਾ ਬਣਾ ਦਿੰਦੇ ਆ, ਆਹ ਆਹ ਆਹ, that's it, ਖਤਮ।
ਹੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ, ਓਵਰ ਇਨਫੋਰਮੇਸ਼ਨ।
ਕਈ ਲੋਕੀ ਕੀ ਕਰਦੇ ਆ, ਸਾਰੀ ਇਨਫੋਰਮੇਸ਼ਨ, ਓਵਰ ਇਨਫੋਰਮੇਸ਼ਨ ਉਹਦੇ 'ਚ ਪੁੱਟ ਕਰ ਦਿੰਦੇ ਆ। ਉਹਨਾਂ ਦਾ ਰੈਜ਼ੂਮੇ ਦੇਖੋਗੇ ਓਵਰ ਲੈਂਥ ਤੇ ਓਵਰ ਸਾਈਜ਼ਡ ਹੋਊਗਾ। ਵਿੱਚ ਵਿਚਾਲੇ ਰੱਖੋ, ਠੀਕ ਆ।
ਹੂੰ
ਨਾ ਤਾਂ ਬਹੁਤ ਜ਼ਿਆਦਾ ਇਨਫੋਰਮੇਸ਼ਨ ਦੇਣ ਦੀ ਲੋੜ ਹੁੰਦੀ ਹੈ ਤੇ ਨਾ ਬਹੁਤ ਘੱਟ ਹੋਣੀ ਚਾਹੀਦੀ ਉਹਦੇ ਵਿੱਚ, ਜੋ ਮੈਨੂੰ ਜੋ ਠੀਕ ਲੱਗਦਾ ਆ ਮੇਰੇ ਹਿਸਾਬ ਨਾਲ ਇੱਦਾਂ ਦਾ। ਬਾਕੀ ਗੱਲ ਉਹੀ ਆ, ਇੰਟਰਨੈਟ ਦੇ ਉੱਪਰ ਬਹੁਤ ਕੁਛ ਪਿਆ ਜੇ ਬੰਦੇ ਨੇ ਸਿੱਖਣਾ ਹੋਵੇ। ਟੂ ਬੀ ਵੈਰੀ ਓਨੈਸਟ, ਤੁਸੀਂ ਹੁਣੇ ਇੱਕ ਵੀਡੀਓ ਸਰਚ ਕਰੋਗੇ ਨਾ, how to make proper resume for the job, ਹਨਾ, ਵੀ ਜੇ ਤੁਸੀਂ ਜੌਬ ਫਾਈਂਡ ਕਰਨੀ ਕਿੱਦਾਂ ਰੈਜ਼ੂਮੇ ਬਣਾਉਣਾ, ਉੱਤੇ ਬਹੁਤ ਵਧੀਆ ਵੀਡੀਓਜ਼ ਮਿਲ ਜਾਣਗੀਆਂ ਲਿਟਰਲੀ, ਜਿਹੜੇ ਤੁਹਾਨੂੰ ਪ੍ਰੋਪਰ ਸਿਖਾਉਂਦੇ ਅੱਧਾ ਅੱਧਾ ਘੰਟਾ ਲਾ ਕੇ, ਆਹ ਸੌਫਟਵੇਅਰ ਯੂਜ਼ ਕਰੋ, ਇੱਥੋਂ ਬਣਾਓ ਜਾਂ ਇੱਦਾਂ।
resume. ਹੂੰ
Go for it, why are you waiting for that? ਕਿਉਂ ਤੁਸੀਂ ਵੇਟ ਕਰ ਰਹੇ ਹੋ ਜਦ ਤੁਹਾਡੇ ਕੋਲ ਸਭ ਕੁਝ ਫ੍ਰੀ ਚ ਅੱਜ ਦੀ ਡੇਟ 'ਚ ਮਿਲ ਰਿਹਾ ਆ, ਠੀਕ ਆ। ਅੱਜ ਦੀ ਡੇਟ 'ਚ ਸਭ ਤੋਂ ਤੁਹਾਡੇ ਕੋਲ ਪਾਵਰਫੁਲ ਚੀਜ਼ ਇੰਟਰਨੈਟ ਆ, ਤੁਸੀਂ ਕੁਝ ਵੀ ਸਿੱਖ ਸਕਦੇ ਹੋ ਇੰਟਰਨੈਟ ਦੇ ਉੱਪਰੋਂ।
ਇੰਟਰਨੈਟ ਹੈ।
ਐਂਡ ਬਾਕੀ ਇੱਕ ਇੰਟਰਵਿਊ ਖਤਮ ਕਰਨ ਤੋਂ ਪਹਿਲਾਂ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ, ਤੁਸੀਂ ਜਿੱਥੇ ਵੀ ਹੋ, ਹੋ ਸਕਦਾ ਤੁਸੀਂ ਇੰਡੀਆ 'ਚ ਹੀ ਰਹਿਣਾ ਹੋਵੇ, ਮੇਰੀਆਂ ਵੀਡੀਓਜ਼ ਭਾਵੇਂ ਦੇਖਦੇ ਹੋ, Canada ਤੁਸੀਂ ਨਹੀਂ ਆਉਣਾ ਹੋਵੇ, ਹੋ ਸਕਦਾ ਤੁਸੀਂ Canada ਦੇਖਣ ਲਈ ਮੇਰੀਆਂ ਵੀਡੀਓਜ਼ ਦੇਖਦੇ ਹੋਵੋਗੇ। ਮੈਂ ਇੱਕ ਚੀਜ਼ ਕਹੂੰਗਾ, ਮੈਂ ਇੰਨਾ ਜ਼ਿਆਦਾ ਵੱਡਾ ਵੀ ਨਹੀਂ ਹੈਗਾ ਵੀ ਤੁਹਾਨੂੰ ਮੈਂ ਕੋਈ ਇੰਨਾ ਗਿਆਨ ਦੇਵਾਂ, ਬਟ ਮੈਂ ਹੁਣ ਤੱਕ ਜੋ ਸਿੱਖਿਆ ਆਪਣੀ ਲਾਈਫ ਦੇ ਵਿੱਚ, ਖਾਸ ਕਰਕੇ ਪਿਛਲੇ 1-1.5 ਸਾਲ ਦੇ ਵਿੱਚ, ਇਹੀ ਆ ਵੀ ਲਾਈਫ ਕਦੀ ਵੀ ਸੇਮ ਨਹੀਂ ਰਹਿੰਦੀ, ਠੀਕ ਆ। Life is full of surprises, ਠੀਕ ਆ। ਅੱਜ ਕੁਛ ਹੋਰ ਆ, ਕੱਲ੍ਹ ਕੁਛ ਹੋਰ ਆ। ਮੈਂ ਖੁਦ ਇੱਦਾਂ ਦਾ ਟਾਈਮ ਦੇਖਿਆ ਵੀ ਮੈਂ ਸੋਚ ਰਿਹਾ ਹੁੰਦਾ ਵੀ 4 ਦਿਨ ਬਾਅਦ ਇੱਦਾਂ ਕਰਾਂਗਾ, ਉਹ ਚੀਜ਼ਾਂ ਨਹੀਂ ਹੁੰਦੀਆਂ। ਮੇਨ ਚੀਜ਼ ਇਹ ਆ, ਅੱਜ 'ਚ ਜੀਣਾ ਸਿੱਖਣਾ ਚਾਹੀਦਾ ਬੰਦੇ ਨੂੰ, ਠੀਕ ਆ। ਅਤੇ ਜਿਹੜੇ ਤੁਹਾਡੇ ਦਿਲ ਦੇ ਕੋਲ ਆ, ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ, ਖਾਸ ਕਰਕੇ ਤੁਹਾਡੇ ਪੇਰੈਂਟਸ ਜਾਂ ਤੁਹਾਡੇ ਜਿਹੜੇ ਫੈਮਿਲੀ ਮੈਂਬਰ, ਤੁਹਾਡੇ ਦੋਸਤ ਹੈ ਜਿਹੜੇ, ਉਹਨਾਂ ਨਾਲ ਜਿੰਨਾ ਟਾਈਮ ਸਪੈਂਡ ਕਰ ਸਕਦੇ ਹੋ ਕਰੋ, ਠੀਕ ਆ, because ਇਹ ਲਾਈਫ ਤੁਹਾਨੂੰ ਬਾਰ-ਬਾਰ ਨਹੀਂ ਮਿਲਣੀ। ਮੈਂ ਰੀਸੈਂਟਲੀ ਆਪਣੇ ਗ੍ਰੈਂਡਫਾਦਰ ਨੂੰ, ਮਤਲਬ ਉਹ ਐਕਸਪਾਇਰ ਹੋ ਗਏ, ਮੈਨੂੰ ਹੁਣ ਉਸ ਚੀਜ਼ ਦਾ ਇੰਨਾ ਰੀਅਲਾਈਜ਼ ਹੁੰਦਾ ਕਿ ਮੈਂ ਕਾਸ਼ ਉਹਨਾਂ ਨਾਲ ਹੋਰ ਟਾਈਮ ਸਪੈਂਡ ਕੀਤਾ ਹੁੰਦਾ। ਇਹੀ ਲਾਈਫ ਆ, ਤੁਹਾਨੂੰ ਇੱਕ ਵਾਰੀ ਮਿਲੀ ਆ, ਇਹਦੇ 'ਚ ਕਰੀਅਰ ਬਣਾਉਣਾ ਆ, ਇਹ 'ਚ ਹੀ ਸਭ ਕੁਛ ਕਰਨਾ ਆ। ਜਿੰਨਾ ਟਾਈਮ ਸਪੈਂਡ ਕਰ ਸਕਦੇ ਹੋ ਆਪਣੇ ਲਵਡ ਵਨਸ ਕੋਲ ਤੁਸੀਂ ਬਿਤਾਓ। ਬਾਕੀ ਆਪਣੇ ਵੱਲੋਂ ਤੁਸੀਂ ਓਨੈਸਟ ਹੋ ਕੇ ਕੰਮ ਕਰੋ, ਠੀਕ ਹੈ। ਜੇ ਤੁਸੀਂ ਸੱਚੇ ਹੋ, ਆਪਣੇ ਸੱਚੇ ਦਿਲੋਂ ਮਿਹਨਤ ਕਰ ਰਹੇ ਹੋ, ਤੁਹਾਨੂੰ ਮਿਲੂਗਾ ਸਭ ਕੁਛ, ਉਹ ਪਰਮਾਤਮਾ ਦੇਖਦਾ ਆ। ਜੇ ਤੁਸੀਂ ਦੂਜਿਆਂ ਦੇ ਪ੍ਰਤੀ ਤੁਹਾਡੇ ਮਨ 'ਚ ਹੇਟ ਆ ਵੀ ਉਹ ਇੱਦਾਂ ਕਾਹਤੋਂ ਕਰ ਰਿਹਾ ਜੇ ਉਹ ਸਭ ਕੁਛ, ਤੇ ਉੱਦਾਂ ਤੁਹਾਡੇ ਤੋਂ ਆਉਣਾ। ਜਿੱਦਾਂ ਤੁਸੀਂ ਪੱਥਰ ਮਾਰੋਗੇ ਨਾ, ਇਹ ਨੇਚਰ, ਇਹ ਯੂਨੀਵਰਸ ਹੀ ਇੱਦਾਂ ਕੰਮ ਕਰਦਾ। ਮੈਨੂੰ ਕਿਸੇ ਦਾ ਨਹੀਂ ਪਤਾ, ਮੇਰੇ ਬਲੀਫਸ ਆ ਕਿ ਜਿਵੇਂ ਤੁਸੀਂ ਇਹ ਨੇਚਰ ਨੂੰ ਜੋ ਯੂਨੀਵਰਸ 'ਚ ਸੁੱਟੋਗੇ ਨਾ, ਉਹ ਤੁਹਾਡੇ ਵੱਲ ਵਾਪਸ ਚੀਜ਼ ਆਉਣੀ ਆ।
ਤੁਹਾਡੇ ਵੱਲ।
ਸੋ ਪੋਜ਼ੀਟਿਵ ਸੋਚੋ, ਪੋਜ਼ੀਟਿਵ ਬੋਲੋ, ਠੀਕ ਹੈ, ਕਿਸੇ ਲਈ ਮਾੜਾ ਨਾ ਮੰਗੋ। ਸੋ ਇਹੀ ਸੀ ਅੱਜ ਦੀ ਵੀਡੀਓ ਮਿੱਤਰੋ। I hope ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਐਤਕੀ ਕੁਝ ਡਿਫਰੈਂਟ ਟਰਾਈ ਕੀਤਾ ਸੀ ਤੇ ਮੈਨੂੰ ਸੀਗਾ ਵੀ ਕੁਝ ਡਿਫਰੈਂਟ ਟਰਾਈ ਕਰੀਏ, ਵੀ ਤੁਸੀਂ ਉੱਦਾਂ ਤੇ ਮੈਨੂੰ ਜਾਣਦੇ ਹੋ, ਠੀਕ ਆ, ਵੀ ਤੁਸੀਂ ਮੇਰੀਆਂ ਵੀਡੀਓਜ਼ ਦੇਖਦੇ ਹੋ ਸਭ ਕੁਝ, ਬਟ ਤੁਹਾਨੂੰ ਮੇਰੇ ਬਾਰੇ ਸ਼ਾਇਦ ਇੰਨਾ ਨਹੀਂ ਪਤਾ। ਤੇ ਮੇਰੀ ਕੋਸ਼ਿਸ਼ ਇਹ ਸੀ ਕਿ ਤੁਹਾਨੂੰ ਆਪਣੇ ਬਾਰੇ ਹੋਰ ਇਨਫੋਰਮੇਸ਼ਨ ਦੱਸਾਂ, ਵੀ ਤੁਹਾਨੂੰ ਵੀ ਪਤਾ ਲੱਗੇ ਕਿ ਐਗਜ਼ੈਕਟਲੀ ਮੇਰੀ ਲਾਈਫ ਕਿਵੇਂ ਚੱਲ ਰਹੀ, ਮੈਂ ਕੀ ਕਰ ਰਿਹਾ ਆਪਣੇ ਕਰੀਅਰ 'ਚ ਜਾਂ ਕਿਵੇਂ ਚੀਜ਼ਾਂ ਵਰਕ ਕਰ ਰਹੀਆਂ ਨੇ। ਸੋ ਬਸ ਇਹੀ ਸੀ, ਇੱਕ ਕਾਈਂਡ ਆਫ ਐਕਸਪੈਰੀਮੈਂਟ ਅੱਜ ਕਰਨਾ ਸੀ ਤੇ I hope ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਬਾਕੀ ਮਿਲਦੇ ਹਾਂ ਜਲਦੀ ਅਗਲੀ ਵੀਡੀਓ 'ਚ, ਤੇ ਤੁਸੀਂ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਸਬਸਕ੍ਰਾਈਬ ਥੱਲੇ ਰੈੱਡ ਲਿਖਿਆ ਹੋਣਾ, ਰੈੱਡ ਕਲਰ 'ਚ ਸਬਸਕ੍ਰਾਈਬ, ਉੱਤੇ ਕਲਿੱਕ ਕਰ ਦਿਓ ਤੇ ਨੋਟੀਫਿਕੇਸ਼ਨ ਵਾਲੀ ਘੰਟੀ ਨੂੰ ਵੀ ਔਨ ਕਰ ਦਿਓ, ਜਦੋਂ ਵੀ ਨਵੀਂ ਵੀਡੀਓ ਬਣਾਉਂਗਾ ਤੁਹਾਡੇ ਤੱਕ ਪਹੁੰਚੂਗੀ। ਮਿਲਦੇ ਹਾਂ ਜਲਦੀ ਅਗਲੀ ਵੀਡੀਓ 'ਚ।